ਚੱਲ ਸੂਟ ਸੀ ਦੇਵਾਂ ਦੂਜੇ ਗਾਹਕਾਂ ਦੇ ਵੀ।
ਗੁਰਪ੍ਰੀਤ,
ਹਾਂਜੀ ਆਂਟੀ ਜੀ, ਸਤਿ ਸ਼੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ। ਮੈਨੂੰ ਸੂਟ ਚਾਹੀਦੇ ਸੀ।
ਸੂਟ ਚਾਹੀਦੇ ਤੇ ਹੁਣ ਲੱਗਾ
ਮੈਂ ਸਵਾਉਣੇ ਹੀ ਨਹੀਂ ਤੇ।
ਸਵਾਣੇ ਨਹੀਂ, ਮੈਂ ਕੱਲ ਤੇ ਤੁਸੀਂ ਦੇਖ ਕੇ ਗਏ, ਮੈਂ ਸੀ ਦਿੰਦੀ ਆ, ਟਾਈਮ ਲੱਗਦਾ ਸੀਨ ਤੇ।
ਨਹੀਂ, ਮੈਂ ਸਵਾਉਣੇ ਹੀ ਨਹੀਂ ਆ।
ਕਿਉਂ ਨਹੀਂ ਸਵਾਣੇ?
ਨਾ।
ਕਿਉਂ ਨਹੀਂ ਸਵਾਣੇ? ਕੋਈ ਮੈਂ ਤੁਹਾਨੂੰ ਲੈ
ਰੇਟ ਹੀ ਬੜਾ ਤੁਸੀਂ ਲਾਉਂਦੇ ਤੇ ਰੇਟ ਹੀ ਬੜਾ, ਕਿੰਨੇ ਪੰਜ ਪੰਜ ਸੌ ਰੁਪਈਆ ਲਾਉਂਦੇ ਜੋ।
ਆਂਟੀ, ਜੋ ਮਾਰਕੀਟ 'ਚ ਰੇਟ ਪੰਜ ਸੌ ਹੀ ਚੱਲਦਾ ਪਿਆ ਤੇ ਪੰਜ ਸੌ ਹੀ ਲਵਾਂਗੇ।
ਉਧਰ ਬੁੱਢੀ ਮਾਤਾ ਸੀਂਦੀ, ਉਹ ਤਾਂ ਦੋ ਸੌ ਰੁਪਈਆ ਲੈਂਦੀ ਹੈ।
ਕਿਹੜੀ ਬੁੱਢੀ ਮਾਤਾ?
ਉਹ ਉੱਥੇ ਹੈਗੀ, ਬੋਰਡ ਲੱਗਾ ਉਹਨਾਂ ਦੇ।
ਤੁਹਾਨੂੰ ਉੱਥੋਂ ਸਵਾਣੇ ਤੁਸੀਂ ਸੂਟ? ਪਤਾ ਕਿਹ ਕੰਮ ਦੇ ਸੂਟ ਨੇ।
ਹਾਂ, ਤੁਸੀਂ ਕਿਤੇ ਹੀਰੇ ਮੋਤੀ ਤੇ ਨਹੀਂ ਲਾ ਦਿੰਦੇ?
ਉਹ ਆਂਟੀ ਜੀ, ਦੋ ਸੌ ਚ ਕੀ ਸੀ ਕੇ ਦਊਗੀ? ਆਏ ਹਾਏ, ਇੰਨਾ ਭੈੜਾ ਸਿੰਦੀ ਏ, ਕਿਸੇ ਕੰਮ ਦੇ ਸੂਟ ਨਹੀਂ ਸਿੰਦੀ, ਉਹ ਬੇਕਾਰ ਸਿੰਦੀ ਏ।
ਨਹੀਂ ਵਧੀਆ ਸੀਂਦੀ ਉਹ, ਤੁਸੀਂ ਮੇਰੇ ਵਾਪਸ ਕਰ ਦੋ ਲੀੜੇ।
ਆਂਟੀ ਜੀ, ਤੁਸੀਂ ਸਾਡੇ ਪੁਰਾਣੇ ਕਸਟਮਰ ਹੈਗੇ, ਤੁਸੀਂ ਇੰਜ ਕਰੋਗੇ ਸਾਡੇ ਨਾਲ? ਇਹ ਕੀ ਗੱਲਾਂ ਕਰਦੇ ਹੋ? ਸਸਤਾ ਮਿਲਦਾ ਪਿਆ ਸਸਤਾ, ਸਾਰੀਆਂ ਚੀਜ਼ਾਂ ਵਧੀਆ ਨਹੀਂ ਹੁੰਦੀਆਂ, ਬੇਕਾਰ ਹੀ ਸੂਟ ਹੈ ਤੁਹਾਡੇ ਸੂਟਾਂ ਦਾ। ਵੇਖੋ, ਦੋ ਦੋ ਤਿੰਨ ਤਿੰਨ ਹਜ਼ਾਰ ਦੇ ਤੁਹਾਡੇ ਸੂਟ ਹੈ, ਉਹ ਤੁਹਾਡੇ ਖਰਾਬ ਕਰ ਦੂਗੀ।
ਨਹੀਂ, ਮੈਂ ਸਵਾਉਣੇ ਹੀ ਨਹੀਂ ਤੇ।
ਬੇੜਾ ਬੇੜਾ ਗਰਕ ਹੋਏ ਨਾ ਤੁਹਾਡੇ ਸੂਟਾਂ ਦਾ।
ਨਹੀਂ, ਮੈਂ ਨਹੀਂ ਸਵਾਉਣੇ, ਤੁਸੀਂ ਵਾਪਸ ਦੇ ਦਿਓ ਮੇਰੇ।
ਇਹ ਕੀ ਗੱਲਾਂ ਕਰਦੇ ਹੋ?
ਤੁਸੀਂ ਤਾਂ ਬੋਬਾ ਹੀ ਪੈਸਿਆਂ ਦਾ ਬਣਾ ਦਿੱਤਾ।
ਲੈ, ਆਪਾਂ ਮਿਹਨਤ ਹੀ ਲੈਣੀ ਆ। ਚੱਲ ਚੱਲ ਤੂੰ ਥੋੜੇ ਘਟਾ ਲੈਣਾ, ਮੈਂ ਸਾਢੇ ਚਾਰ ਸੌ ਸਵਾਈ ਲੈ ਲਾਂਗੀ।
ਪੰਜ ਪੰਜ ਸੌ ਕਿੱਥੇ ਲਾ ਲਾ ਤੈਨੂੰ। ਨਾ, ਮੈਂ ਸਵਾਉਣੇ ਹੀ ਨਹੀਂ, ਫੜਾ ਦਿਓ ਤੁਸੀਂ ਮੇਰੇ।
ਤੁਸੀਂ ਤੇ ਕਿਸੇ ਪਾਸਿਓਂ ਨਹੀਂ ਆਉਂਦੇ ਵੇ। ਬੰਦਾ ਸਵਾਈ ਮੈਂ ਵੀ ਤਾਂ ਘੱਟ ਦੇਵੀ ਆ। ਫਿਰ ਸਵਾ ਲੈਣਾ, ਫਿਰ ਪਤਾ ਲੱਗ ਜੂਗਾ।
ਨਹੀਂ, ਮੈਂ ਹੋਰ ਕੋਲ ਸਵਾਉਣੇ ਆ, ਮਾਤਾ ਕੋਲ ਸਵਾ।
ਜਦੋਂ ਤੁਹਾਡੇ ਸੂਟ ਖਰਾਬ ਹੋ ਜਾਣੀ ਹੈ ਨਾ, ਨਾ ਪਾਣ ਜੋਗੇ ਰਹਿਣੀ ਹੈ, ਫਿਰ ਉਹਨੂੰ ਸੁੱਟਣਾ ਫਿਰ।
ਨਹੀਂ ਕਿ ਉਹ ਕੋਈ ਗੱਲ ਨਹੀਂ, ਉਹਦੇ ਕੋਲ ਸਵਾਉਣੇ।
ਸਵਾ ਲਓ। ਮੈਂ ਮੇਰਾ ਗਾਹਕ ਗਿਆ ਸੀ ਪਹਿਲਾਂ ਵੀ ਇੱਕ, ਉਹਨੇ ਸਾਰੇ ਉਹਦੇ ਸੂਟ ਖਰਾਬ ਕਰਤੇ, ਸਾਰੇ ਬੇਕਾਰ ਕਰਤੇ ਸੂਟ, ਸੂਟ ਵੀ ਖਰਾਬ।
ਕੋਈ ਨਹੀਂ, ਕਰੇ ਸਵਾ ਕੇ ਵੇਖ ਲੈਨੇ ਆਪਾਂ, ਜੇ ਨਾ ਸੀਉਂਗੇ ਤੇ ਫਿਰ ਤੇਰੇ ਵੱਲ ਆ ਜਾਂਗੇ।
ਹਮ, ਮੇਰੇ ਵੱਲ ਆਓਗੇ। ਜਦੋਂ ਗਾਹਕ ਇੱਕ ਵਾਰੀ ਜਾਂਦਾ ਨਾ, ਫਿਰ ਖਰਾਬ ਹੀ ਹੋਇਆ। ਤੁਹਾਡੇ ਸੂਟ ਵੀ ਖਰਾਬ ਹੋਣਗੇ, ਫਿਰ ਤੁਸੀਂ ਆਓਗੇ, ਫਿਰ ਮੈਂ ਵੀ ਨਹੀਂ ਸੀਨੇ। ਮੇਰਾ ਮਨ ਹੋਏਗਾ ਮੈਂ ਸੀਵਾਂਗੀ। ਮੇਰੇ ਕੋਲ ਮੈਂ ਇੰਨੀ ਨਾ ਵਿਹਲੀ ਨਹੀਂ ਕਿ ਤੁਹਾਡੇ ਸੂਟ ਸੀਨ ਵਾਸਤੇ। ਮੈਂ ਵੀ ਨਹੀਂ ਸੀਨੇ।
ਨਹੀਂ, ਕੋਈ ਨਹੀਂ, ਮੈਂ ਸਵਾ ਲਊਂਗੀ।
ਹਮ, ਸਵਾਲ ਮੈਂ ਨਹੀਂ ਸੀਨੇ ਮੁੜ ਕੇ ਤੁਹਾਡੇ। ਜੇ ਹੁਣ ਤੁਸੀਂ ਉਹ ਮਾਤਾ ਕੋਲ ਚੱਲ ਗਏ ਨਾ, ਅਗਲੀ ਵਾਰੀ ਮੈਂ ਤੁਹਾਡੇ ਸੂਟ ਨਹੀਂ ਸੀਨੇ, ਇਹ ਗੱਲ ਸੁਣ ਲਓ।
ਹਾਂ,
ਆਹੋ, ਜਾਓ ਫਿਰ ਉਹਦੇ ਕੋਲ, ਉਹਦੇ ਕੋਲ ਹੀ ਸਵਾਣਾ ਫਿਰ।
ਚੱਲ ਨਾ ਸੀਉਂ ਬੁੱਢੀ ਕੋ ਸਵਾ। ਜਾਂ ਫੜਾਓ ਤੁਸੀਂ ਮੇਰੇ ਲੀੜੇ।
ਅੱਗੇ ਤੋਂ ਸਾਡੇ ਨਾ ਬੁਟੀਕ ਤੇ ਨਾ ਆਣਾ।
ਕਿਉਂ?
ਆਪਾਂ ਨਹੀਂ ਨਹੀਂ ਸੀਨੇ, ਸਾਡੀ ਵੀ ਮਰਜ਼ੀ। ਆਹੋ, ਜਦੋਂ ਤੁਹਾਡਾ ਨਹੀਂ ਆਪਾਂ ਟਾਈਮ ਲਾਇਆ, ਤੁਹਾਡਾ ਸੂਟ ਸਾਰੇ ਸਮਝੇ ਆ, ਸਾਰੀਆਂ ਲਾਈਨਿੰਗ ਵਗੈਰਾ ਦਾ ਟਾਈਮ ਕੱਢ ਕੇ ਮੈਂ ਲੈ ਕੇ ਆਈ, ਮੇਰੀਆਂ ਤੇ ਵੇਸਟ ਹੋ ਗਈਆਂ।
ਫੜਾਓ ਤੁਸੀਂ ਮੇਰੇ ਕੱਪੜੇ।
ਹੁਣ ਲਾਈਨਿੰਗ ਮੇਰੀਆਂ ਵੇਸਟ ਹੋ ਗਈਆਂ ਨਾ, ਮੇਰਾ ਸਮਾਨ ਲੈਸਾਂ ਵਗੈਰਾ ਮੇਰੀਆਂ ਵੇਸਟ ਹੋ।
ਨਹੀਂ ਤੇ ਤੁਸੀਂ ਕਿੰਨੇ ਬੋਬੇ ਪੈਸਿਆਂ ਦੇ ਬਣਾਤੇ, ਜਾਂ ਘੱਟ ਰੇਟ ਤੇ ਲਾਓ ਹਾਂ।
ਆਹੋ, ਘੱਟ ਰੇਟ ਤੁਹਾਡਾ ਮਤਲਬ ਮੈਂ ਉਹਦੇ ਵਾਂਗ ਦੋ ਸੌ ਸਵਾਈ ਲੈ ਲਵਾਂ, ਹਨਾ? ਮੈਂ ਕਿਉਂ ਲਵਾਂ?
ਤੇਰਾ ਤੇਰਾ ਪੰਜ ਪੰਜ ਸੌ ਰੁਪਈਏ, ਪੰਜ ਸੌ ਕਿੱਥੋਂ ਦਓਗੇ ਏਡਾ ਬੋਬਾ ਮੈਂ?
ਜੋ ਰੇਟ ਹੈ ਉਹੀ ਰੇਟ ਲੈਂਦੀ ਵੀ ਆ, ਸਾਰੀ ਮਾਰਕੀਟ 'ਚ ਉਹੀ ਰੇਟ ਹੈ। ਉਹ ਮਾਤਾ ਦਾ ਤੇ ਦਿਮਾਗ ਖਰਾਬ ਹੈਗਾ ਵੈ, ਉਹਦਾ ਖਰਚਾ ਕੀ ਹੈ? ਇੱਕੋ ਸੂਟ ਪਾਈ ਰੱਖਦੀ ਹੈ ਚੌਵੀ ਘੰਟੇ ਤੇ ਉਹਨੇ ਉਹਦਾ ਕੀ ਖਰਚਾ ਹੈਗਾ? ਉਹੀ ਸੜੀ ਜਿਹੀ ਮਸ਼ੀਨ ਤੇ ਚੜੀ ਚੌਵੀ ਘੰਟੇ ਬੈਠੀ ਰਹਿੰਦੀ।
ਹਰਿਆ ਹਰਿਆ ਜਿਹਾ ਸੂਟ ਪਾਉਂਦੇ ਆ।
ਆਹੋ, ਇੱਕੋ ਹੀ ਸੂਟ ਪਾ ਕੇ ਬੈਠੀ ਰਹਿੰਦੀ ਹੈ, ਉਹਦਾ ਕੀ ਖਰਚਾ ਹੈਗਾ? ਨਾ ਬੱਤੀ ਜਗਾਉਂਦੀ ਹੈ। ਹਾਂ, ਆਪਾਂ ਕੁੜੀਆਂ ਰੱਖੀਆਂ, ਲੇਬਰ ਰੱਖੀ, ਚਾਹ ਪਾਣੀ ਦਾ ਖਰਚਾ ਸਾਰਾ ਵੇਖੋ ਨਾ।
ਹੂੰ।
ਹੱਦ ਹੋ ਗਈ ਤੁਹਾਡੀ।
ਦੇ ਫੜਾ ਤੁਸੀਂ। ਮੇਰੇ ਸੂਟ ਫੜਾ ਤੂੰ।
ਤੇ ਤੁਸੀਂ ਲੈ ਲਓ। ਆਹ ਮਾਤਾ ਜਿਹੋ ਜਿਹੇ ਆਪ ਪਾਉਂਦੀ ਨਾ ਕੱਪੜੇ, ਉਹੋ ਜਿਹੇ ਤੁਹਾਡੇ ਖੁੱਲੇ ਖੁੱਲੇ ਸੀ ਕੇ ਦਊਗੀ।
ਫੜਾਓ ਕੱਪੜੇ।
ਆਹ ਫੜਾ ਦਿੰਦੇ ਆ। ਹੈਲੋ ਆਪਣੇ ਸੂਟ।
ਲਿਆਓ। ਤੇ ਆ ਕੀ ਹੈ ਲਫਾਫਾ ਕਿਸ ਤਰ੍ਹਾਂ ਦਾ ਲਾਇਆ ਈ? ਜੇ ਤਾਂ ਸੜਿਆ ਜਿਹਾ, ਜਿਸ ਤਰ੍ਹਾਂ ਦੀ ਆਪ ਉਸ ਤਰ੍ਹਾਂ ਦਾ ਤੂੰ ਲਫਾਫਾ ਲਾਤਾ ਹੀ ਸੜਿਆ ਜਿਹਾ।
ਅੱਜ ਤੁਹਾਨੂੰ ਨਵੀਂ ਮਾਤਾ ਮਿਲ ਗਈ ਹੈ ਨਾ, ਉਹਦੇ ਕੋਈ ਸੂਟ ਸਵਾਣਾ ਤੇ ਹੁਣ ਮੈਂ ਤੁਹਾਡੇ ਕਦੀ ਸੂਟ ਨਹੀਂ ਸੀਨੇ, ਇਹ ਗੱਲ ਸੁਣ ਲਓ ਕੰਨ ਖੋਲ ਕੇ।
ਹਾਂ,
ਆਹੋ, ਤੁਸੀਂ ਸਵਾਈਆਂ ਪਿੱਛੇ ਆਪਣੇ ਛੱਡਦੇ ਪਏ ਹੋ ਨਾ ਜਿਹੜੇ ਮਤਲਬ।
ਸੁਣੀ ਆ। ਹਾਂ, ਨਹੀਂ ਤੂੰ ਐਡੇ ਦੇ ਬੋਬੇ ਬਣਾਣੇ ਤੇ ਫਿਰ ਮੈਂ ਆ ਕੇ ਕਿੱਥੋਂ ਦੇਣੇ ਆ? ਉਹ ਦੋ ਸੌ ਰੁਪਈਆ ਲੈਂਦੀ ਆ।
ਚਲੋ ਕੋਈ ਗੱਲ ਕੋਈ ਗੱਲ ਨਹੀਂ, ਤੁਸੀਂ ਦੋ ਸੌ ਵਾਲੇ ਚ ਹੀ ਸਵਾਓ, ਕੋਈ ਗੱਲ ਨਹੀਂ, ਸਵਾ ਕੇ ਵੇਖ ਲਓ, ਫਿਰ ਅੱਗੇ ਤੋਂ ਉੱਥੇ ਹੀ ਸਵਾਣਾ।
ਹਾਂ ਹਾਂ,
ਹਾਂ, ਵੇਖ ਲਾਂਗੇ ਜਦੋਂ।
ਲਫਾਫਾ ਚੱਜ ਦਾ ਬੰਦਾ ਲਾਉਂਦਾ ਆ, ਕਿਤੇ ਰਾਹ ਚ ਨਹੀਂ ਡਿੱਗਦਾ।
ਇਹੋ ਜਿਹਾ ਹੀ ਦੇ ਕੇ ਗਏ ਸੀ ਤੁਸੀਂ ਲਿਫਾਫਾ।
ਹਾਂ
ਬਥੇਰਾ ਟਾਈਮ ਤੁਸੀਂ ਮੇਰਾ ਲਵਾਇਆ ਸਮਝਾਉਣ ਤੇ, ਸੂਟ ਮੇਰਾ ਬੜਾ ਟਾਈਮ ਖਰਾਬ ਕੀਤਾ, ਹੋਰ ਨਾ ਕਰੋ, ਜਾਓ ਹੁਣ ਤੁਸੀਂ।
ਹਾਂ, ਕਿਸ ਤਰ੍ਹਾਂ ਦੀ ਆਪ ਉਸ ਤਰ੍ਹਾਂ ਦਾ ਲਫਾਫਾ ਲਾ। ਨਹੀਂ, ਮੈਂ ਉਦੋਂ ਸਮਾਨ।
ਆ ਜਾਂਦੇ ਆ ਜਾਂਦੇ ਆ। ਉਹ ਮਾਤਾ ਨੂੰ ਤੇ ਮੈਂ ਖਬਰ ਲੈ ਕੇ ਆਂਦੀ ਵਾਂ, ਮੇਰੇ ਗਾਹਕ ਖਰਾਬ ਕਰਦੀ ਵੀ ਹੈ। ਦੋ ਸੌ ਦੋ ਸੌ ਚ ਕਿਹੜਾ ਰੇਟ ਹੈਗਾ ਅੱਜ ਕੱਲ ਮਾਰਕੀਟ 'ਚ ਸੂਟਾਂ ਦਾ? ਸੀ ਜਾਂਦੀ ਮੂੰਹ ਚੁੱਕ ਕੇ, ਜਿਹੜਾ ਆਂਦਾ ਵਾ ਕੰਮ ਕਾਰ ਕੋਈ ਤਾਂ ਹੈਗਾ ਨਹੀਂ ਹੈ, ਮੇਰੇ ਗਾਹਕ ਖਰਾਬ ਕਰੀ ਜਾਂਦੀ ਵੀ ਹੈ। ਹੋ ਕੇ ਆਵਾਂ ਮੈਂ ਇਹਦੇ ਵੱਲ।
ਠੀਕ ਬੀਬੀ, ਸੂਟ ਸੀ ਦੋ।
ਲਿਆਓ।
ਪੰਜ ਸੂਟ ਜੋ।
ਕੋਈ ਗੱਲ ਨਹੀਂ ਗੀ।
ਸਵਾਈ ਕਿੰਨੀ?
ਸਵਾਈ ਦੋ ਸੌ ਰੁਪਇਆ ਸੂਟ ਦੀ ਸਵਾਈ।
ਹੈਂ?
ਹਾਂ, ਦੋ ਸੌ ਰੁਪਇਆ।
ਪਰ ਕੱਚੀਆਂ ਸੀਣਾ ਨਾ ਲਾਇਓ ਤੁਸੀਂ।
ਨਹੀਂ ਨਹੀਂ, ਕੱਚੀਆਂ ਲੈ ਦੱਸ।
ਵਧੀਆ ਸੀਵੀਂ।
ਵਧੀਆ ਸੀ ਕੇ ਦਿਆਂਗੇ, ਐਡੀ ਕਿਹੜੀ ਗੱਲ ਹੈਗੀ ਆ।
ਹਾਂ,
ਹਾਂ, ਕੋਈ ਗੱਲ ਨਹੀਂ ਗੀ, ਵਧੀਆ ਸੀ ਕੇ ਦਿਆਂਗੇ।
Gurpreet ਤੇ ਬੜੀਆਂ ਕਰਦੀ ਗੱਲਾਂ ਉਹ ਤੇ ਐ ਆਖਦੀ ਉਹ ਵਧੀਆ ਨਹੀਂ ਸੀਂਦੀ।
ਕੀ ਕਹਿੰਦੀ ਹੈ? ਹੂੰ, ਆਹੋ, ਉਹਨੇ ਉਹਨੇ ਪੰਜ ਸੌ ਰੁਪਇਆ ਸਵਾਈ ਜੋ ਲੈਣੀ, ਉਹ ਅੱਗੇ ਤੇ ਵਧੀਆ ਸੀਂਦੀ ਆ।
ਹੈਂ? ਹਾਂ, ਬੋਬਾ ਬਣਾਉਂਦੀ ਤੇ ਮੈਂ ਆਖਿਆ ਮੈਂ ਉਹਦੇ ਵੱਲ ਜਾਨੀ ਆ।
ਆਹ ਆਹੋ, ਉਹ ਕਹਿੰਦੇ ਤੇ ਪੰਜ ਸੌ ਰੁਪਇਆ ਸਵਾਈ ਲੈਂਦੀ ਆ ਉਹ।
ਆਹੋ,
ਮੈਂ ਦੱਸਾਂ ਉਹਨੇ ਕੀ ਵਿੱਚ ਕੀ ਵਿੱਚ ਲਾ ਦੇਣਾ ਤੇ ਮੈਂ ਕੀ ਲਾ ਦੇਣਾ ਹੈ?
ਹਾਂ, ਤੂੰ ਕੀ ਲਾ ਦੇਣਾ ਵਾ?
ਆਹੋ, ਉਹੀ ਕਹਿੰਦਾ ਉਹ ਜੋ ਉਹਨੇ ਜੋ ਜਿਸ ਤਰ੍ਹਾਂ ਉਹ ਸੀਂਦੀ ਆ, ਉਸ ਤਰ੍ਹਾਂ ਹੀ ਮੈਂ ਸੀਣੀ ਆ।
ਮੈਂ ਤੂੰ ਤਾਂ ਬੂਟੀਆਂ ਪਾ ਦੇਣੀਆਂ ਸੀ। ਹਾਂ,
ਆਹ ਉਹ ਕਹਿਣਾ ਉਹਨੇ ਤੇ ਉਹਦੀ ਲੁੱਟ ਮਚਾਈ ਹੋਈ ਆ।
ਫੜੋ,
ਆਹ ਕੋਈ ਗੱਲ ਨਹੀਂ ਗੀ। ਆਹ ਲੈ, ਕਿੰਨੇ ਤੱਕ ਚਾਹੀਦੇ ਆ?
ਦੇ ਦਿਓ ਦੋ ਤਿੰਨਾਂ ਦਿਨਾਂ ਨੂੰ।
ਹਾਂ, ਚੱਲ ਕੋਈ ਨਹੀਂ, ਮਿਲ ਜਾਣਗੇ, ਮਿਲ ਜਾਣਗੇ, ਠੀਕ ਹੈ।
ਠੀਕ ਹੈ।
ਹਾਂ ਹਾਂ, ਠੀਕ ਹੈ। ਮਿਰਚਾਂ ਮੁਰਚਾਂ ਵਿੱਚ ਹੀ ਹੈ ਨਾ ਸਾਰਾ?
ਹਾਂ, ਸਭ ਕੁਝ ਵਿੱਚ ਹੀ ਹੈ।
ਚੱਲ ਠੀਕ ਹੈ, ਠੀਕ ਹੈ। ਕੋਈ ਨਹੀਂ, ਦੋ ਚਾਰ ਦਿਨਾਂ ਤੱਕ ਤੁਸੀਂ ਲੈ ਲੈਣਾ ਤੇ ਬਹੁਤੀ ਗੱਲ ਕਿ ਮੈਂ ਤੁਹਾਨੂੰ ਫੋਨ ਕਰ ਦਿਆਂਗੀ ਤੇ ਫੋਨ ਕਰਕੇ ਤੇ ਲੈ ਜਿਓ।
ਠੀਕ ਹੈ।
ਚਲੋ, Gurpreet ਦੀ ਕਿਹੜੀ ਗੱਲ ਹੈ, Gurpreet ਤੇ ਐਵੇਂ ਪੰਜ ਪੰਜ ਸੌ ਰੁਪਇਆ ਸਵਾਈ ਲੈਣੀ ਹੈ। ਆਪਾਂ ਐਸੇ ਕਰਕੇ ਰੇਟ ਘੱਟ ਰੱਖਿਆ ਦੋ ਸੌ ਰੁਪਇਆ। ਮੇਰੀਆਂ ਪਤਾ ਨਹੀਂ ਕਿੰਨੀਆਂ ਕੋਈ ਮਜਬੂਰੀਆਂ ਹੈਗੀਆਂ ਨੇ, ਕਿਉਂਕਿ ਮੈਨੂੰ ਵੀ ਬਜ- ਬਹੁਤ ਲੋੜ ਹੁੰਦੀ ਪੈਸੇ ਧੇਲੇ ਦੀ। ਉਹ ਕਹਿਣਾ ਤੇ ਜੇ ਮੇਰੇ ਕੋਲ ਤਾਂ ਸਗੋਂ ਪਿਛਲੇ ਮਹੀਨੇ ਸਗੋਂ ਮਸ਼ੀਨਾਂ ਦੀ ਕਿਸ਼ਤ ਵੀ ਨਹੀਂ ਸਗੋਂ ਤਾਰੀ ਗਈ, ਤੇ ਮੈਂ ਤੇ ਇਸ ਕਰਕੇ ਥੋੜ੍ਹੀ ਸਵਾਈ ਘੱਟ ਰੱਖੀ ਹੈ ਵੀ ਚਲੋ ਕੋਈ ਗੱਲ ਨਹੀਂ, ਜੋ ਆਵੇ ਸੋ ਹੀ ਸਹੀ। ਵਿਹਲਿਆਂ ਨਾਲ ਤੇ ਵਧੀਆ ਹੀ ਹੈ ਨਾ। ਉਹਦੀ ਕਿਹੜੀ ਗੱਲ ਹੈ, ਉਹ ਤੇ ਪੰਜ ਪੰਜ ਸੌ ਭਾਵੇਂ ਛੇ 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 ਸੌ ਲਵੇ, ਠੀਕ ਹੈ। ਜਿਹਨੂੰ ਪੁੱਗਦਾ ਉਹਦੇ ਕੋਲ ਚੱਲ ਜਾਵੇ, ਜਿਹਨੂੰ ਨਹੀਂ ਪੁੱਗਦਾ ਉਹ ਸਾਡੇ ਕੋਲ ਆ ਜਾਵੇ। ਆਪਾਂ ਨੂੰ ਕਿਹੜੀ ਗੱਲ ਹੈਗੀ, ਆਪਾਂ ਤਾਂ ਬੈਠੇ ਹੀ ਹੋਏ ਹਾਂ ਸੀਨ ਵਾਸਤੇ, ਭਾਵੇਂ ਦੋ ਸੂਟ ਹੋਣ ਭਾਵੇਂ ਚਾਰ ਹੋਣ, ਜਿੰਨੇ ਮਰਜ਼ੀ ਕੋਈ ਦੇਵੇ। ਆਪਾਂ ਤਾਂ ਦੋ ਚਾਰ ਦਿਨਾਂ ਚ ਸੀ ਕੇ ਤੇ ਉਹ ਲੰਬੇ ਕਰੀ ਦੀ ਆ। ਹਾਂ, ਹੋਰ ਕੀ, ਟਾਈਮ ਪਾਸ ਕਰਨਾ ਕਿਸੇ ਤਰੀਕੇ ਤੇ ਹੋਰ ਕੋਈ ਗੱਲ।
ਮਾਤਾ ਵੱਲ ਹੋ ਕੇ ਹੀ ਆਵਾਂ, ਬੈਠੀ ਹੋਣੀ ਮਸ਼ੀਨ ਡਾਹ ਕੇ, ਸਵੇਰੇ ਸਵੇਰੇ ਡਾਹ ਲੈਂਦੀ ਮਸ਼ੀਨ।
ਹਮ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਠੀਕ ਹੈ।
ਵਧੀਆ ਵਧੀਆ। ਕੰਮ ਕਾਰ ਕਿਹੋ ਜਿਹਾ ਅੱਜ ਕੱਲ੍ਹ?
ਹਾਂ, ਕੰਮ ਕਾਰ ਵਧੀਆ, ਬਾਬੇ ਦੀ ਕਿਰਪਾ।
ਅੱਛਾ, ਉੱਠ ਜਾਓ ਦੋ ਮਿੰਟ, ਗੱਲ ਕਰਨ ਆਈ ਮੈਂ ਤੁਹਾਡੇ ਨਾਲ ਥੋੜ੍ਹੀ ਦੇਰ।
ਹਾਂ ਹਾਂ, ਦ- ਦੱਸੋ ਦੱਸੋ ਕੀ ਗੱਲ?
ਕੰਮ ਕਾਰ ਵਧੀਆ?
ਹਾਂ, ਠੀਕ ਹੈ।
ਪਰ ਕਿਹੋ ਜਿਹਾ ਲੱਗਦਾ ਤੁਹਾਨੂੰ ਦੂਜਿਆਂ ਦਾ ਕੰਮ ਖਰਾਬ ਕਰਕੇ?
ਹਾਏ ਹਾਏ, ਮੈਨੂੰ ਕੀ ਲੋੜ ਪਈ ਹੈ ਤੇਰਾ ਕੰਮ ਖਰਾਬ ਕਰਨ ਦੀ? ਦੱਸ, ਗਾਹਕ ਮੇਰੇ ਕੋਲ ਆਪੇ ਆਉਂਦਾ, ਮੈਂ ਤਾਂ ਨਹੀਂ ਗਾਹਕ ਨੂੰ ਕਹਿੰਦੀ।
ਹੁਣੇ ਆਇਆ ਸੀ ਨਾ ਗਾਹਕ?
ਆਹੋ, ਆਇਆ ਸੀ।
ਉਹੀਓ ਗਾਹਕ ਹੈ, ਮੇਰਾ ਹੀ ਗਾਹਕ ਹੈ।
ਅੱਛਾ, ਤੇਰਾ ਗਾਹਕ ਹੈਗਾ ਭਾਵੇਂ ਤੇ ਵੇਖ ਪਹਿਲਾਂ ਮੇਰੀ ਗ-
ਹਾਂ, ਹੁਣ ਤੁਸੀਂ ਹੁਣ ਤੁਸੀਂ ਆਂਢੀ ਗੁਆਂਢੀਆਂ ਦੇ, ਗਲੀ ਮੁਹੱਲੇ ਦੇ ਗਾਹਕ ਤੋੜਨੇ ਸ਼ੁਰੂ ਕਰਤੇ।
ਮੈਂ ਨਹੀਂ ਤੋੜਨੇ ਸ਼ੁਰੂ ਕੀਤੇ, ਤੂੰ ਮੰਗਦੀ ਸਵਾਈ ਜ਼ਿਆਦਾ ਤੇ ਮੈਂ ਲੈਣੀ ਸਵਾਈ ਘੱਟ। ਮੈਂ ਦੱਸਾਂ, ਤੇ ਮੈਂ ਲੈਣੀ ਢਾਈ ਸੌ, ਤੂੰ ਸਿੱਧਾ ਹੀ ਪੰਜ ਸੌ ਰੁਪਇਆ ਰੇਟ ਲੈਣੀ ਹੈ।
ਗਲੀ 'ਚ ਨਾ, ਗਲੀ 'ਚ ਹੋਰ ਵੀ ਹੈਗੀ ਸਵਾਈ ਵਾਲੀਆਂ, ਉਹਨਾਂ ਦਾ ਵੀ ਉਹੀਓ ਰੇਟ ਹੈ ਜੋ ਮੇਰਾ ਰੇਟ ਹੈ, ਪੰਜ ਪੰਜ ਸੌ ਰੁਪਏ। ਨਹੀਂ, ਤੁਸੀਂ ਦੱਸੋ ਮੈਨੂੰ, ਤੁਸੀਂ ਆਪਣਾ ਰੇਟ ਇੰਨਾ ਘੱਟ ਕਿਉਂ ਰੱਖਿਆ ਸਿਲਾਈ ਦਾ?
ਇਹ ਮੇਰੀ ਮਜਬੂਰੀ
ਮਜਬੂਰੀਆਂ ਸਾਰਿਆਂ ਨੂੰ ਹੁੰਦੀਆਂ, ਤੁਹਾਨੂੰ ਵੱਖਰੀਆਂ ਨਹੀਂ ਮਜਬੂਰੀਆਂ।
ਆ, ਪਰ ਨਹੀਂ, ਮੇਰੀ ਮਜਬੂਰੀ ਜ਼ਿਆਦਾ ਹੈ। ਮੈਂ ਮੈਂ ਤਾਂ ਸਵਾਈ ਘੱਟ ਰੱਖੀ। ਮੈਂ ਕਹਿੰਦੀ ਹਾਂ, ਚਲ ਜੋ ਆਵੇ ਸੋਈ ਸਹੀ। ਉਹਦੇ ਕਰ
ਤੁਸੀਂ ਸਾਡੇ ਤੋਂ ਵੱਡੇ ਹੋ, ਮੈਂ ਤੁਹਾਨੂੰ ਪਿਆਰ ਨਾਲ ਸਮਝਾਉਂਦੀ ਪਈ ਹਾਂ, ਤੁਸੀਂ ਨਾ ਆਪਣੀ ਸਵਾਈ ਵਧਾ ਲਓ।
ਪਹਿਲਾਂ ਮੈਂ ਮੈਂ ਵੱਧ ਤੋਂ ਵੱਧ ਦੋ ਸੌ ਜਾਂ ਢਾਈ ਸੌ ਕਰ ਸਕਦੀ ਹਾਂ, ਇਸ ਤੋਂ ਉੱਤੇ ਨਹੀਂ ਮੈਂ ਕਰ ਸਕਦੀ ਸਵਾਈ।
ਨਹੀਂ, ਤੁਸੀਂ ਚਾਰ ਸੌ ਰੁਪਇਆ ਸਵਾਈ ਕਰੋ।
ਚਾਰ ਸੌ ਰੁਪਇਆ ਕਿਹੜਾ ਦਿੰਦਾ ਹੀ ਨਹੀਂ ਅੱਜ ਕੱਲ੍ਹ ਦੇ ਸਮੇਂ ਵਿੱਚ। ਸਿੰਪਲ ਸੂਟ ਦੇ ਕੌਣ ਚਾਰ ਸੌ ਰੁਪਏ ਦਿੰਦਾ ਪਿਆ?
ਸਭ ਮਿਲਦਾ, ਮੈਂ ਪੰਜ ਸੌ ਲੈਂਦੀ ਹਾਂ ਤੇ ਤੁਸੀਂ ਚਾਰ ਸੌ ਨਹੀਂ ਲਓਗੇ?
ਓਹੋ, ਤੂੰ ਲੈਂਦੀ, ਮੈਂ ਤਾਂ ਤੈਨੂੰ ਕਹਿੰਦੀ ਤੂੰ ਲੈਂਦੀ ਹੋਏਗੀ, ਪਰ ਮੈਨੂੰ ਗਾਹਕ ਇੱਥੇ ਨਹੀਂ ਉਹ ਖਰਚਦਾ।
ਹਾਂ, ਗਾਹਕ ਨਹੀਂ ਖਰਚਣੇ ਕਿਉਂ ਹੈ?
ਹਾਂ,
ਤੁਸੀਂ ਤੇ ਚਾਹੁੰਦੇ ਹੋ ਕਿ ਆ- ਦੂਜੀਆਂ ਬੁਟੀਕ ਵਾਲੀਆਂ ਦੇ ਮੈਂ ਗਾਹਕ ਤੋੜਾਂ, ਇਹੀਓ ਤੇ ਤੁਸੀਂ ਚਾਹੁੰਦੇ ਹੋ।
ਮੈਂ ਮੈਂ ਨਹੀਂ ਤੋੜਨਾ ਚਾਹੁੰਦੀ, ਗਾਹਕ ਆਪੇ ਚੱਲ ਕੇ ਆਉਂਦਾ। ਮੈਂ ਗਾਹਕ ਦੇ ਘਰ ਵਾਜਾਂ ਨਹੀਂ ਮਾਰਨ ਜਾਂਦੀ, ਗਾਹਕ ਆਪੇ ਆ ਜਾਂਦਾ ਮੇਰੇ ਕੋਲ।
ਮੈਂ ਫਿਰ ਤੁਸੀਂ ਪੱਕਾ ਰੇਟ ਨਹੀਂ ਵਧਾਉਣਾ?
ਮੈਂ ਤਾਂ ਤੈਨੂੰ ਕਹਿ ਮੈਂ ਚਲੋ ਬਹੁਤੀ ਗੱਲ ਹੈਗੀ ਆ, ਦੋ ਸੌ ਦੇ ਮੈਂ ਢਾਈ ਸੌ ਲੈ ਲਾਂਗੀ, ਇਸ ਤੋਂ ਵੱਧ ਨਹੀਂ ਮੈਂ ਕਰ ਸਕਦੀ। ਮੈਂ ਮੈਂ ਕਹੀ ਆ ਮੇਰਾ ਨਹੀਂ।
ਮੈਂ ਕਿਹਾ ਸਿਆਣੇ ਵਿਆਣੇ ਹੈਗੇ ਹੋ, ਮੈਂ ਸਮਝਾਵਾਂ ਤੁਹਾਨੂੰ, ਫਿਰ ਨਾ ਕਹਿਣਾ ਕੋਈ ਨੁਕਸਾਨ ਹੋ ਗਿਆ ਤੁਹਾਡਾ ਤੇ।
ਨਹੀਂ ਨਹੀਂ, ਸਮਝਾ ਤੂੰ, ਉੱਥੇ ਕਿਹੜੀ ਗੱਲ? ਨਹੀਂ ਨਹੀਂ, ਨੁਕਸਾਨ ਕਾਹਦਾ ਹੋਣਾ ਇਹਦੇ ਵਿੱਚ, ਕਿਹੜੀ ਗੱਲ ਹੈਗੀ ਹੈ? ਦੱਸ ਤੂੰ, ਬਹੁਤੀ ਗੱਲ ਹੈਗੀ ਹੈ ਨਾ, ਤੂੰ ਇੰਝ ਕਰ, ਤੂੰ ਪੰਜ ਸੌ ਸਵਾਈ ਲੈਣੀ ਹੈ, ਤੂੰ ਢਾਈ ਸੌ ਤੇ ਮੇਰੇ ਕੋਲ ਸੂਟ ਸਵਾਈ ਜਾ, ਹੋਰ ਦੱਸ।
ਹੂੰ, ਅੱਛਾ, ਮੈਂ ਢਾਈ ਮੈਂ ਢਾਈ ਸੌ ਚ ਤੁਹਾਡੇ ਕੋਲ ਸੂਟ ਸਵਾਂ?
ਹਾਂ, ਢਾਈ ਸੌ। ਹਾਂ, ਸੂਟ ਸਵਾ ਲੈ ਫਿਰ ਤੂੰ ਪੰਜ ਸੌ।
ਮੈਂ ਬੇੜਾ ਗਰਕ ਮੈਂ ਬੇੜਾ ਗਰਕ ਨਹੀਂ ਕਰਾਉਣਾ ਸੂਟਾਂ ਦਾ।
ਨੀ ਭੈਣ, ਤੂੰ ਕਦੇ ਕਦੇ ਉੱਥੇ ਮੋਤੀ ਟਿੱਲੇ ਲਾ ਛੱਡਦੀ ਹੈ। ਤੂੰ ਵੀ ਤੇ ਇਹੋ ਕੁਛ ਸਵਾਈ ਸੀ ਜੋ ਜਿਸ ਤਰ੍ਹਾਂ ਮੈਂ ਸੀਨੀ ਹੈ।
ਹੂੰ, ਮੈਂ ਬੇੜਾ ਗਰਕ ਨਹੀਂ, ਮੇਰੇ ਗਾਹਕ ਇਹੋ ਜਿਹੇ ਕੱਪੜੇ ਨਹੀਂ ਮੰਗਦੇ।
ਹਾਂ ਆਹ, ਚੱਲ ਠੀਕ ਹੈ।
ਤੁਸੀਂ ਤਾਂ ਜਾਣ ਜਾਣ ਕੇ ਰੇਟ ਘਟਾਇਆ ਹੈ ਕਿ ਆਹ ਇਹਨਾਂ ਦੇ ਗਾਹਕ ਖਰਾਬ ਕਰੀਏ, ਇਹ ਕੁਛ ਕਰਦੇ ਵੀ ਹੋ।
ਮੈਂ ਨੀ ਗਾਹਕ ਗੂਹਕ ਖਰਾਬ ਖਰੂਬ ਕਰਦੀ, ਮੈਂ ਦੱਸਾਂ, ਗਾਹਕ ਆਪੇ ਆਂਦਾ। ਮੇਰੇ ਨਾਲ ਜ਼ਿਆਦਾ ਬਹਿਸ ਨਾ ਸਵੇਰੇ ਸਵੇਰੇ।
ਆਹੋ, ਤੁਹਾਡੀ ਤੇ ਦਿਹਾੜੀ ਪੈ ਗਈ ਨਾ ਅੱਜ ਦੀ।
ਆਹ ਆ ਤੇ ਮੇਰੇ ਆ ਤੇ ਮੈਂ ਤੇ ਫਿਰ ਕਰਨਾ ਹੀ ਕਰਨਾ ਵਾ।
ਕਰੋ ਤੁਸੀਂ ਕੰਮ, ਆਹੋ, ਦੂਜਿਆਂ ਦਾ ਨੁਕਸਾਨ ਕਰੋ, ਕਰੋ ਕਰੋ, ਆਰਾਮ ਨਾਲ ਕੰਮ ਕਰੋ।
ਆਹੋ, ਤੇ ਮੈਂ ਤੈਨੂੰ ਮਾਰਨ ਵਾਲੀ ਕੰਮ ਕਰਨ ਦੀ ਆ।
ਆਹੋ, ਕੱਲ ਨੂੰ ਤੁਹਾਡਾ ਕੋਈ ਨੁਕਸਾਨ ਹੋਏ ਨਾ, ਮੈਨੂੰ ਮੈਂ ਨਹੀਂ ਜ਼ਿੰਮੇਵਾਰ ਹੋਵਾਂਗੀ।
ਮੈਂ ਕਿਹਾ ਤੂੰ ਕੱਲ ਜ਼ਿੰਮੇਵਾਰੀ ਹੋਣਾ, ਜਾ ਤੂੰ ਆਪਣਾ ਕੰਮ ਕਰ, ਮੈਨੂੰ ਆਪਣਾ ਕੰਮ ਕਰਨ ਦੇ। ਦੱਸ, ਵੇਖ ਲੈ, ਸਵੇਰੇ ਸਵੇਰੇ ਆ ਗਈ ਉਹ ਮੇਰੇ ਕੋਲ ਦੱਸ ਬੋਲਣ ਵਾਸਤੇ। ਤੂੰ ਦੱਸ, ਜੇ ਤੈਨੂੰ ਪੁੱਗਦਾ ਤੂੰ ਲੈਣੀ, ਜਿੰਨੇ ਮੈਨੂੰ ਪੁੱਗਦਾ ਮੈਂ ਲੈ ਲੈਣੀ। ਮੈਂ ਉੱਤੇ ਕੋਈ ਥੋੜੀ ਗੱਲ ਹੋਈ ਕਿ ਮੈਂ ਤੇਰੇ ਪਿੱਛੇ ਰੇਟ ਵਧਾ ਰਹਾ, ਆਪਣੇ ਗਾਹਕ ਵੀ ਖਰਾਬ ਕਰਾਂ। ਮੇਰੇ ਤੇ ਗਾਹਕ ਲੱਗੇ ਹੋਏ ਨੇ, ਹੁਣ ਤੇਰਾ ਗਾਹਕ ਉੱਠ ਕੇ ਮੇਰੇ ਕੋਲ ਆ ਜਾਏ ਤੇ ਉਹ ਕੋਈ ਮੇਰਾ ਕਸੂਰ ਥੋੜੀ ਹੈਗਾ। ਤੂੰ ਨਾ ਅਗਲੇ ਨੂੰ ਰੇਟ ਸਹੀ ਨਿਕਲਿਆ, ਬੰਦਾ ਬੰਦਾ ਵੇਖ ਲਿਆ ਕਰ। ਬੰਦਾ ਜਿਹੜਾ ਤੇ ਬੰਦਾ ਹੋਵੇ ਸ਼ੋਅ ਕਰ ਤੇ ਚੱਲ ਉਹਨੂੰ ਤੇ ਲਾ ਲਿਆ ਪੰਜ ਸੌ ਰੁਪਈਆ, ਤੇ ਜਿਹੜਾ ਮਾਥਾ ਸਾਥੀ ਹੋਵੇ ਉਹਦੇ ਕੋਲ ਸੌ ਘੱਟ ਵੀ ਲੈ ਲਿਓ, ਕੋਈ ਗੱਲ ਨਹੀਂ ਹੁੰਦੀ, ਇੱਥੇ ਕੋਈ ਫਰਕ ਨਹੀਂ ਪੈਂਦਾ ਫਿਰ ਸੌ ਪੰਜਾਹ ਦੇ ਨਾਲ। ਤੂੰ ਕਹਿੰਦੀ ਹੈ, ਨਹੀਂ ਜੀ, ਮੇਰਾ ਰੇਟ ਹੀ ਫਿਕਸ ਹੈਗਾ, ਤੇ ਫਿਰ ਠੀਕ ਹੈ, ਫਿਰ ਫਿਕਸ ਨੂੰ ਵੇਖ- ਵੇਖੀ ਜਾ।
ਅੰਕਲ, ਲੈ ਤੁਸੀਂ ਇੱਥੇ ਮਿਲ ਗਏ ਹੋ।
ਹਾਂਜੀ ਹਾਂਜੀ ਹਾਂਜੀ।
ਆਣਾ ਯਾਰ, ਤੁਹਾਡੇ ਨਾਲ ਕੰਮ ਹੈਗਾ।
ਹਾਂਜੀ, ਦੱਸੋ ਜੀ।
ਮਸ਼ੀਨਾਂ ਦਾ ਹੀ ਹੈ ਨਾ ਆਪਣਾ ਕੰਮ?
ਹਾਂਜੀ ਹਾਂਜੀ।
ਹਾਂ, ਤੇ
ਮਸ਼ੀਨਾਂ ਹੋਰ ਵੀ ਬੜੀਆਂ ਚੀਜ਼ਾਂ ਰੱਖੀਆਂ ਵਾ।
ਅੱਛਾ।
ਤੇ ਨਗਦ ਲੈਣੀ ਨਗਦ ਲਓ, ਤੇ ਕਿਸ਼ਤਾਂ ਲੈਣੀ ਕਿਸ਼ਤਾਂ ਲੈ ਲਓ।
ਉਹ ਤੇ ਮੈਂ ਤੁਹਾਡੇ ਕੋਲ ਮੰਗਵਾਇਆ ਹੋਇਆ ਉਂਝ ਸਮਾਨ, ਤੁਹਾਨੂੰ ਯਾਦ ਨਹੀਂ ਹੋਊਗਾ।
ਹੂੰ
ਸਮਾਨ ਤੇ ਬਥੇਰਾ ਲਈਦਾ, ਕਿਸ਼ਤਾਂ ਤੇ ਵੀ ਲਈਦਾ, ਚੀਜ਼ਾਂ ਬਣ ਜਾਂਦੀਆਂ, ਹੋਰ ਕੀ। ਤੇ ਮੇਰੀ ਗੱਲ ਸੁਣੋ, ਤੇ ਮਸ਼ੀਨ ਸਿਲਾਈ ਦੀ ਲੈਣੀ ਹੈ।
ਹੂੰ ਸਿਲਾਈ ਮਸ਼ੀਨ?
ਹਾਂਜੀ, ਕਿੰਨੇ ਦੀ ਕੋਈ ਆਏਗੀ?
ਅੱਛਾ,
ਦਸ ਹਜ਼ਾਰ ਰੁਪਏ।
ਘੱਟ ਤੋਂ ਘੱਟ ਦਸ ਹਜ਼ਾਰ ਰੁਪਈਆ। ਪਿੰਡ ਵਧੀਆ ਚੱਲੇਗੀ।
ਵਧੀਆ ਦੇਣਾ।
ਕਿਸ਼ਤਾਂ ਤੁਸੀਂ ਪੈਸੇ ਦੇਣੇ, ਕੋਈ ਫਾਲਟ ਪਊਗਾ ਤਾਂ ਉਸ ਵੇਲੇ ਦੱਸਣਾ ਤੁਸੀਂ।
ਹਾਂ, ਤੇ ਫਿਰ ਇੱਕ ਉਹ ਕਹਿੰਦੇ ਉਹਨੂੰ ਇੰਟਰਲੋਕ ਵਾਲੀ।
ਹਾਂ, ਉਹ ਵੀ ਮਿਲ ਜਾਏਗੀ।
ਠੀਕ ਹੈ, ਤੇ ਪੈਸੇ ਤੁਹਾਨੂੰ ਮੈਂ ਦੇ ਦੇਵਾਂਗੀ, ਹੈਂ, ਐਡਵਾਂਸ ਵੀ ਦੇ ਦੇਵਾਂ।
ਹੂੰ ਹੂੰ ਹਾਂ,
ਤੇ ਹੋਰ ਵੀ ਮਹੱਲੇ 'ਚ ਤੁਸੀਂ ਮਸ਼ੀਨ ਦਿੱਤੀ ਹੈ।
ਮਸ਼ੀਨਾਂ ਦਾ ਫਿਰ ਤੁਹਾਨੂੰ ਪਤਾ ਗਾਹਕ ਲੱਗੇ ਹੋਏ ਜਿਹੜੇ ਬੰਦੇ।
ਮੈਂ ਮੈਨੂੰ ਨਾ ਤੁਹਾਡੇ ਨਾਲ ਇੱਕ ਪਰਸਨਲ ਕੰਮ ਹੈਗਾ ਸੀ।
ਦੱਸੋ।
ਮੈਂ ਕਹਿੰਦੀ ਹਾਂ ਮਸ਼ੀਨ ਤੇ ਮੈਂ ਤੁਹਾਡੇ ਕੋਲ ਤਾਂ ਲੈਣੀ ਜੇ, ਦੋ ਮਸ਼ੀਨਾਂ ਲੈਣੀਆਂ ਹੈ।
ਹੂੰ
ਸੋਚ ਲਓ, ਵਿਚਾਰ ਲਓ। ਜੇ ਤੁਸੀਂ ਨਾ ਉਹ ਮਹੱਲੇ 'ਚ ਸੁਰਜੀਤ ਕੌਰ ਹੈਗੀ ਨਾ, ਬਜ਼ੁਰਗ ਮਾਤਾ, ਹਾਂ, ਜਿਹੜੇ ਸੂਟ ਸੀਂਦੀ, ਹਾਂ, ਉਹਨੂੰ ਵੀ ਮਸ਼ੀਨ ਦਿੱਤੀ ਆ ਨਾ ਤੁਸੀਂ, ਉਹਦੀ ਚੁੱਕਣੀ ਪੈਣੀ ਤੁਹਾਨੂੰ।
ਹਾਂ, ਸਿਲਾਈ ਵਾਲੀ। ਹਾਂ ਹਾਂ, ਉਹਨਾਂ ਨੂੰ ਦਿੱਤੀ ਮਸ਼ੀਨ ਮੈਂ। ਹੂੰ ਉਹਦੀ ਕਿੱਦਾਂ ਚੁੱਕ ਲਾਂਗੇ, ਦੱਸੋ ਤੁਸੀਂ। ਹੁਣ ਸਾਡਾ ਤਾਂ ਕੰਮ ਹੀ ਆ, ਤੁਸੀਂ ਕੰਮ ਸਾਡੇ ਕੰਮ ਤੇ ਰੁਕਾਵਟ ਨਾ ਪਾਓ ਕਿਉਂਕਿ।
ਉਹਦੀ ਮਸ਼ੀਨ ਤੁਹਾਨੂੰ ਚੁੱਕਣੀ ਪੈਣੀ ਹੈ, ਫੇਰ ਹੀ ਤੁਹਾਡੀਆਂ ਦੋ ਮਸ਼ੀਨਾਂ ਵਿਕਣੀਆਂ। ਇਹ ਤੁਸੀਂ ਸੋਚ ਲਓ, ਕਿਉਂਕਿ ਉਹ ਮੇਰੇ ਕਰਦੀ ਪਈ ਗਾਹਕ ਖਰਾਬ।
ਅੱਛਾ।
ਸਿਲਾਈ ਦਾ ਕੰਮ ਹੈ ਮੇਰਾ ਵੀ।
ਅੱਛਾ, ਤੁਹਾਡੇ ਗੁਆਂਢ ਹੀ ਆ, ਪਰੇ ਰਹਿੰਦੇ ਆ।
ਆਹੋ, ਤੇ ਉਹ ਮੇਰੇ ਗਾਹਕ ਖਰਾਬ ਕਰਦੀ ਪਈ ਹੈ।
ਅੱਛਾ।
ਉਹਦੀ ਸਾਰਾ ਕਰਨਾ ਤੇ ਕੰਮ ਉਹਦੇ ਤੇ ਮਸ਼ੀਨ ਤੋਂ ਹੀ ਹੈ। ਜੇ ਮਸ਼ੀਨ ਹੋਏਗੀ ਤੇ ਗਾਹਕ ਕਿਵੇਂ ਖਰਾਬ ਹੋਣਗੇ? ਬਥੇਰਾ ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਸਵਾਈ ਰੱਖਦੀ ਘੱਟ ਤੇ ਗਾਹਕ ਕਰਦੀ ਖਰਾਬ।
ਹੂੰ ਘੱਟ ਪੈਸੇ ਲੈਂਦੀ ਪਈ ਆ, ਦੋ ਤਿੰਨ ਮਹੀਨੇ ਹੋ ਗਏ, ਮੇਰੀ ਕਿਸ਼ਤ ਵੀ ਨਹੀਂ ਦੇਣ ਦੀ ਉਹ।
ਗਲੀ ਮਹੱਲੇ 'ਚ ਇਹ ਕੰਮ ਕਰਦੀ ਪਈ ਹੈ। ਅੱਛਾ, ਤੁਹਾਡੀ ਕਿਸ਼ਤ ਵੀ ਨਹੀਂ ਆਈ?
ਹਾਂ।
ਮੈਨੂੰ ਲੱਗਦਾ ਹੀ ਪਿਆ ਸੀ, ਘੱਟ ਪੈਸੇ ਲੈਂਦੀ ਤੇ ਕਿਸ਼ਤ ਕਿੱਥੋਂ ਤਾਰੂਗੀ?
ਹੂੰ। ਉਹ ਹੁਣ ਉਹਨਾਂ ਦੀ ਸਿਰਦਰਦੀ ਮੇਰੀ ਥੋੜੀ, ਮੈਂ ਤਾਂ ਹੁਣ ਚੱਲਿਆ ਉਹਨੇ ਵੱਲੇ ਮੈਂ ਤੇ ਇਹ
ਤੇ ਹਾਂ, ਮੈਂ ਉਹਦੇ ਨਾਲ ਕਰਕੇ ਆਈ ਗੱਲ, ਮੈਂ ਕਿਹਾ ਜਦ ਤੂੰ ਸਵਾਈ ਵਧਾ ਲੈ, ਉਹ ਨਹੀਂ ਮੰਨਦੀ, ਕਿਸੇ ਪਾਸੇ ਤੇ ਆਉਂਦੀ ਨਹੀਂ, ਤੇ ਦੂਜਿਆਂ ਦਾ ਕੰਮ ਨਾ ਨਾ ਖਰਾਬ ਕਰੇ।
ਅੱਛਾ ਅੱਛਾ।
ਤੂੰ ਵਧੀਆ ਸਵਾਈ ਲੈ, ਵਧੀਆ ਤਰੀਕੇ ਕਿਸ਼ਤ ਦੇ ਅਗਲੇ ਨੂੰ।
ਹੂੰ, ਇਹ ਤੇ ਗੱਲ ਹੈਗੀ।
ਨਹੀਂ ਜਦ ਮਹੱਲੇ 'ਚ ਰੇਟ ਜੋ ਚੱਲਦਾ ਪਿਆ ਤੇ ਮਾਰਕੀਟ 'ਚ ਉਹੀ ਰੇਟ ਲੈ, ਪਰ ਉਹ ਨਹੀਂ ਮੰਨਦੀ ਵੀ, ਉਹ ਆਪ ਅੜੀ ਵੀ ਹੈ।
ਹੂੰ ਹੂੰ
ਤੇ ਤੂੰ ਇੰਜ ਕਰੋ ਭਾਜੀ, ਮੈਂ ਮਸ਼ੀਨਾਂ ਤਾਂ ਲੈਣੀਆਂ, ਮੈਂ ਐਡਵਾਂਸ ਵੀ ਤੁਹਾਨੂੰ ਦੇ ਦਾਂਗੀ, ਕਿਸ਼ਤਾਂ ਵਾਲੀ ਗੱਲ ਨਹੀਂ ਹੈ ਮੇਰੀ, ਮੈਂ ਤੁਹਾਨੂੰ ਐਡਵਾਂਸ ਹੀ ਦੇਵਾਂਗੀ।
ਅੱਛਾ ਅੱਛਾ। ਕੈਸ਼ ਹੀ ਦੇ।
ਆਹੋ, ਕੈਸ਼ ਹੀ ਲਵਾਂਗੀ, ਕਿਸ਼ਤਾਂ ਦੀ ਗੱਲ ਹੀ ਛੱਡੋ ਤੁਸੀਂ ਕਹਾਣੀ।
ਚਲੋ,
ਤੇ ਉਹਦੀ ਮਸ਼ੀਨਾਂ ਨਾ ਸ਼ਾਮ ਤੱਕ ਉਹਦੀ ਮਸ਼ੀਨ ਚੁੱਕੀ ਹੋਣੀ ਚਾਹੀਦੀ ਹੈ, ਤੇ ਮੈਂ ਤੁਹਾਨੂੰ ਸਵੇਰੇ ਦੋ ਮਸ਼ੀਨਾਂ ਕੈਸ਼ ਹੀ ਲਵਾਂਗੀ, ਰਹਿਣ ਦਿਓ ਤੁਸੀਂ ਕਿਸ਼ਤਾਂ।
ਹੂੰ, ਇਹ ਨਾ ਨਾ ਹੋਵੇ ਬਾਅਦ ਮੈਂ ਉੱਧਰੋਂ ਚੁੱਕ ਲਵਾਂ ਤੇ ਤੁਸੀਂ ਬਾਅਦ ਚ ਲਵੋ ਨਾ।
ਉਹ ਨਹੀਂ ਨਹੀਂ, ਮੈਂ ਹੁਣ ਪੈਸੇ ਤੁਹਾਨੂੰ ਫੜਾ ਕੇ ਜਾਵਾਂਗੀ।
ਅੱਛਾ ਅੱਛਾ।
ਐਡਵਾਂਸ ਤੁਹਾਨੂੰ ਵੈਸੇ ਉਂਝ ਫੜਾ ਜਾਵਾਂਗੀ, ਬਾਕੀ ਕੱਲ ਮਸ਼ੀਨਾਂ ਜਦੋਂ ਤੁਸੀਂ ਲੈ ਆਓਗੇ ਉਹਨਾਂ ਦੇ ਨਾਲ ਹੀ ਪੇਮੈਂਟ ਕਰ ਦਾਂਗੀ।
ਹੂੰ ਹੂੰ
ਮੈਂ ਬਾਜ਼ਾਰੋਂ ਕੀ ਲੈਣੀ ਆ? ਮੈਂ ਕਿਹਾ ਆਂਢ ਗੁਆਂਢ ਨੂੰ ਪੈਸੇ ਵਟਾਈਏ।
ਚਲੋ ਕੋਈ ਨਹੀਂ, ਪੈਸੇ ਭਾਵੇਂ ਬਾਅਦ ਚ ਹੀ ਦੇ ਦਿਓ।
ਆਹੋ, ਆਂਢ ਗੁਆਂਢ ਨੂੰ ਪੈਸੇ ਵਟਾਈਏ ਕਿ ਨਹੀਂ?
ਤੇ ਹੂੰ ਹੂੰ
ਹੈਲੋ, ਪੰਜ ਹਜ਼ਾਰ ਰੁਪਏ ਹੈਗਾ ਇਹ।
ਠੀਕ ਹੈ ਜੀ।
ਬਾਕੀ ਪੈਸੇ ਮੈਂ ਤੁਹਾਨੂੰ ਕੱਲ ਫੜਾ ਦਾਂਗੀ ਦੋਵੇਂ ਮਸ਼ੀਨਾਂ ਤੇ, ਤੇ ਸ਼ਾਮ ਤੱਕ ਨਾ ਉਹ ਬੁੱਢੀ ਮਾਤਾ ਦੀ ਮਸ਼ੀਨ ਚ।
ਸ਼ਾਮ ਤੱਕ ਹੀ ਮੈਂ ਹੁਣੇ ਚੱਲ ਜਾਣਾ, ਪੈਸੇ ਤੁਹਾਡੇ ਆ ਗਏ ਬਸ।
ਆਹੋ,
ਤੇ ਇਹ ਥੋੜੀ ਗੱਲ ਹੈ, ਹੁਣ ਤਿੰਨ ਮਹੀਨੇ ਹੋ ਗਏ ਕਿਸ਼ਤ ਨਹੀਂ ਦੇਣ ਦੇ। ਮੈਂ ਜਾਣਾ ਨਾ, ਮੈਂ ਮੈਂ ਚੁੱਕ ਲੈਣੀ ਹੈ।
ਤੁਹਾਨੂੰ ਕਿਸ਼ਤ ਵੀ ਨਹੀਂ ਮਿਲਦੀ, ਤੁਸੀਂ ਕੈਸ਼ ਵੇਖੋ, ਕਿਸ਼ਤਾਂ ਦਾ ਕੰਮ ਹੀ ਛੱਡੋ ਤੁਸੀਂ। ਮੈਂ ਤੇ ਕਹਿੰਦੀ ਆ ਨਾ, ਇਹੋ ਜਿਹਿਆਂ ਨੂੰ ਨਾ ਦਿਆ ਕਰੋ ਜਿਹੜੇ ਵੇਲੇ ਸਿਰ ਕਿਸ਼ਤ ਹੀ ਨਾ ਦੇਣ।
ਨਹੀਂ ਨਹੀਂ, ਮੈਂ ਕਰਦਾ ਜਾ ਕੇ ਗੱਲ।
ਚਲੋ ਭਾਈ, ਮਿਹਰਬਾਨੀ ਤੁਹਾਡੀ, ਮੇਰਾ ਕੰਮ ਜ਼ਰੂਰ ਕਰਵਾ ਦੇਣਾ।
ਹਾਂ, ਠੀਕ ਹੈ ਜੀ। ਮੈਂ ਕਹਿੰਦਾ ਤੁਹਾਨੂੰ ਦੋ ਮਸ਼ੀਨਾਂ ਪਹੁੰਚ ਜਾਣਗੀਆਂ।
ਠੀਕ ਹੈ।
ਠੀਕ ਹੈ ਜੀ, ਚੰਗਾ ਜੀ। ਲੈ ਪੈਸੇ ਤਾਂ ਆ ਗਏ ਨਗਦ ਪੰਜ ਹਜ਼ਾਰ। ਹੁਣ ਬੀਬੀ ਨਾਲ ਕਰਦਾ ਗੱਲ ਜਾ ਕੇ। ਦਿੰਦੀ ਵੀ ਨਹੀਂ ਕਿਸ਼ਤਾਂ, ਕਹਿ ਫੋਨ ਨਾ ਕੋਈ ਫੋਨ ਚੁੱਕਦੀ, ਨਾ ਕੋਈ ਗੱਲ ਕਰਦੀ, ਨਾ ਬਾਤ ਕਰਦੀ। ਤੇ ਮੈਂ ਅੱਜ ਮਸ਼ੀਨ ਚੁੱਕ ਲਿਆਉਣੀ, ਜੋ ਮਰਜ਼ੀ ਹੋਵੇ, ਉਹਦੀ ਰੌਲਾ ਪਾਈ ਜਾਵੇ। ਬੀਬੀ
ਜੀ।
ਘਰੇ ਹੋ?
ਅੱਜ ਘਰ ਹੀ ਆ।
ਉਹ ਨਾ ਤੁਸੀਂ ਫੋਨ ਚੁੱਕਦੇ, ਨਾ ਕੋਈ ਗੱਲ, ਨਾ ਕੋਈ ਬਾਤ।
ਹਾਂ, ਕੀ ਹੋਇਆ?
ਤਿੰਨ ਮਹੀਨੇ ਹੋ ਗਏ ਆ, ਕੋਈ ਕਿਸ਼ਤ ਨਹੀਂ ਦੇਣ ਦੇ।
ਕੋਈ ਗੱਲ ਨਹੀਂ, ਦੇ ਦਿਆਂਗੇ, ਅਸੀਂ ਕਿਹੜਾ ਕਿਤੇ ਚੱਲੇ ਆ?
ਬੀਬੀ ਤੇ
ਆਂਢ ਗੁਆਂਢ ਵਿੱਚ ਕਿਹੜੀ ਗੱਲ ਹੁੰਦੀ, ਦੱਸ।
ਤੇ ਇੱਕ ਅੱਧਾ ਮਹੀਨਾ ਹੁੰਦਾ, ਦੋ ਮਹੀਨੇ ਹੋ, ਤਿੰਨ ਮਹੀਨੇ ਹੋ ਗਏ ਆ।
ਹਾਏ ਹਾਏ, ਕੋਈ ਗੱਲ ਨਹੀਂ ਕਿ ਤਿੰਨ ਮਹੀਨੇ ਹੋ ਗਏ ਤੇ ਅਸੀਂ ਉਹ ਦੇ ਹੀ ਦੇਣੀ ਤੁਹਾਡੀ ਕਿਸ਼ਤ, ਅਸੀਂ ਕਿਹੜਾ ਕਿਤੇ ਮਾਰ ਕੇ ਚੱਲੇ ਆ?
ਨਹੀਂ ਨਹੀਂ, ਏਦਾਂ ਨਹੀਂ ਗੱਲ ਬਣਨੀ।
ਹਾਂ।
ਮੈਂ- ਜਾਂ ਮੇਰੇ ਪੈਸੇ ਦਿਓ ਜਾਂ ਮੈਂ ਮਸ਼ੀਨ ਲੈ ਜਾਣੀ।
ਹਾਏ ਹਾਏ, ਮਸ਼ੀਨ ਉਹ ਦੱਸ, ਉਹ ਗਰੀਬੀ ਨੇ ਤਾਂ ਚਲੋ ਮਸਾਂ ਆਪਣਾ ਮਸਾਂ ਸੋ ਟਾਈਮ ਸੂਟ ਸੂਟ ਸੀ ਕੇ ਗੁਜ਼ਾਰਾ ਕਰ ਲੈਂਦੀ ਹੈ।
ਤਾਂ ਹੀ ਮੈਂ ਕਹਿਣ ਡਿਆ ਵਾਂ ਕਿ ਬਜ਼ੁਰਗ ਬੰਦੇ ਕੋਈ ਗੱਲ ਨਹੀਂ, ਆਪਣੀ ਕਮਾਈ ਕਰਦੇ ਪਏ, ਖਾਂਦੇ ਪਏ ਆ।
ਹਾਂ
ਦਸ ਹਜ਼ਾਰ ਦੀ ਮਸ਼ੀਨ ਤੁਹਾਨੂੰ ਹਜ਼ਾਰ ਰੁਪਏ ਹੀ ਦਿੱਤੀ ਆ, ਉਸ ਤੋਂ ਤੁਸੀਂ ਇਤਨੀ ਦੇਣ ਦੇ।
ਹਾਂ, ਕੋਈ ਗੱਲ ਨਹੀਂ, ਉਹ ਜਿੱਥੇ ਇੰਨੇ ਦਿਨ ਖਲੋਤੇ ਹੋ, ਕੋਈ ਨਹੀਂ, ਦੋ ਚਾਰ ਦਿਨ ਖਲੋ ਜਾਓ, ਮੈਂ ਤੁਹਾਡੀ ਕਿਸ਼ਤ ਭੇਜ ਦਿਆਂਗੀ ਤੁਹਾਨੂੰ। ਹਾਂ।
ਨਹੀਂ ਬੀਬੀ, ਮੈਨੂੰ ਪੈਸੇ ਦੇ ਤੇ ਨਹੀਂ ਤੇ ਮੈਂ ਮਸ਼ੀਨ ਲੈ ਆਣੀ।
ਹਾਏ ਹਾਏ, ਮਸ਼ੀਨ ਕਾਹਨੂੰ ਫੜਨੀ ਹੈ?
ਨਹੀਂ, ਮੈਂ ਆਦਾ ਵੀ ਕੰਮ ਕਰ, ਅਸੀਂ ਰੋਟੀ ਪਾਣੀ, ਅਸੀਂ ਇੱਥੇ ਰੋਟੀ ਪਾਣੀ ਖਾਣਾ ਵਾ, ਤੇ ਤੁਸੀਂ ਇਹ ਗੱਲ ਥੋੜੀ ਹੁੰਦੀ ਆ ਕਿ ਚੀਜ਼ ਲੈ ਲਓ ਤੇ ਬਾਅਦ ਦਓ ਨਾ।
ਅੱਜ ਕੋਈ ਗੱਲ ਨਹੀਂ, ਮੈਂ ਤੁਹਾਨੂੰ ਕੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਕੀ ਕਿਹਾ? ਮੈਂ ਕਿਹਾ ਮੈਂ ਤੁਹਾਨੂੰ ਮੈਂ ਦੇ ਦਿਆਂਗੀ, ਕੋਈ ਨਹੀਂ, ਜਿੱਥੇ ਦਿਨ ਖਲੋਤੇ ਹੋ ਉੱਥੇ ਉੱਥੇ ਕੋਈ ਦੋ ਚਾਰ ਦਿਨ ਹੋਰ ਖਲੋ ਜਾਓ।
ਨਹੀਂ ਨਹੀਂ ਨਹੀਂ, ਅੱਜ ਨਹੀਂ ਨਾ। ਨਾ ਤੁਸੀਂ ਕੋਈ ਫੋਨ ਚੁੱਕਣ ਡਏ ਹੋ, ਨਾ ਕੋਈ ਗੱਲ, ਨਾ ਕੋਈ ਬਾਤ।
ਆ ਫੋਨ ਤੇ ਕੀ ਪਤਾ, ਫੋਨ 'ਚ ਖਰਾਬੀ ਬੜੀ ਪੈ ਗਈ ਹੈ ਫੋਨ ਦੇ ਵਿੱਚ, ਖਰਾਬ ਵੀ ਹੋ ਗਿਆ, ਇਸ ਕਰਕੇ ਫਿਰ ਹੋਰ
ਹਾਂ, ਖਰਾਬੀ ਪੈ ਗਈ। ਹਾਂ, ਨਹੀਂ ਨਹੀਂ, ਮੈਂ ਮੈਂ ਬੱਚਿਆਂ ਲੈ ਕੇ ਆਉਣ ਲੱਗਾ ਬੈਟਰੀ ਵਾਲਾ, ਤੇ ਮੈਂ ਮਸ਼ੀਨ ਲੈ ਆਈ ਨਹੀਂ, ਜਾਂ ਮੈਨੂੰ ਪੈਸੇ ਦਿਓ।
ਮੈਂ ਤੁਹਾਨੂੰ ਕਿਹਾ ਇੱਕ ਅੱਧਾ ਦਿਨ ਖਲੋ ਜਾਓ, ਕੋਈ ਗੱਲ ਨਹੀਂ ਜੀ, ਰੌਲਾ ਨਾ ਪਾਓ।
ਮੈਂ ਨਹੀਂ ਉਹ ਖਲੋਆਦਾ।
ਆਹੋ, ਰੌਲਾ ਨਾ ਪਾਓ ਤੁਸੀਂ।
ਨਹੀਂ, ਮੈਂ ਨਹੀਂ ਖਲੋਣਾ।
ਮੈਂ ਆਹ ਕੋਈ ਨਹੀਂ, ਤੁਹਾਨੂੰ ਤੁਹਾਨੂੰ ਮਿਲ ਹੀ ਜਾਣੀ ਹੈ।
ਨਹੀਂ ਨਾ, ਨਹੀਂ, ਤੁਸੀਂ ਅੱਗੇ ਤੋਂ ਕਰੋ, ਕਹਿਣ ਦੇ ਰੋਜ਼ ਦਿਹਾੜੀ ਦੇ ਦਾਂਗੇ, ਦੇ ਦਾਂਗੇ।
ਆਹੋ। ਆਹ
ਹਾਂ, ਕੋਈ ਨਹੀਂ, ਮੈਂ ਮਸ਼ੀਨ ਲੈ ਲੈਣੀ।
ਨਹੀਂ ਨਹੀਂ ਨਹੀਂ, ਮਸ਼ੀਨ ਨਹੀਂ ਕੱਢਦੀ।
ਨਹੀਂ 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 ਨਹੀਂ, ਨਾ, ਮੈਂ
ਨਹੀਂ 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 ਨਹੀਂ, ਮਸ਼ੀਨ ਨਹੀਂ ਮੈਂ ਦੇਣੀ।
ਕੀ ਗੱਲ ਬੀਬੀ?
ਮੈਂ ਉਹ ਨਹੀਂ ਭਾਈ, ਆ ਵੇਖੋ,
ਹਾਂ, ਆ ਪੁੱਤਰ ਆ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਦਸ ਹਜ਼ਾਰ ਦੀ ਮਸ਼ੀਨ ਆ, ਹਜ਼ਾਰ ਰੁਪਇਆ ਦੇ ਕੇ ਮੈਂ ਕਿਸ਼ਤਾਂ ਤੇ ਲਈ ਹੈ,
ਕੀ ਗੱਲ? ਅੱਛਾ। ਠੀਕ ਹੈ।
ਤੇ ਤਿੰਨ ਮਹੀਨੇ ਹੋ ਗਏ ਆ, ਕੋਈ ਕਿਸ਼ਤ ਨਹੀਂ ਦਿੱਤੀ, ਇੱਕੋ ਹਜ਼ਾਰ ਰੁਪਇਆ ਦਿੱਤਾ। ਹੁਣ ਦੱਸੋ, ਇਹ ਮੈਂ ਮਸ਼ੀਨ ਮੈਂ ਲੈ ਨਹੀਂ ਅੱਜ, ਜਾਂ ਹਜ਼ਾਰ ਰੁਪਇਆ ਮੈਂ ਛੱਡਦਾ, ਇਹਨਾਂ ਨੂੰ ਦੇ ਦੂੰਗਾ, ਬਹੁਤੀ ਗੱਲ ਹੈ।
ਨਹੀਂ ਨਹੀਂ ਜੀ ਪੁੱਤਰ, ਮੈਂ ਮਸ਼ੀਨ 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 ਨਹੀਂ ਮੈਂ ਚੁੱਕਣ ਚੁੱਕਣ
ਹਾਂ, ਨਹੀਂ ਦੇ ਆ, ਨਹੀਂ, ਇਹ ਬਜ਼ੁਰਗ ਬੰਦੇ ਕਰਕੇ ਮੈਂ ਹਜ਼ਾਰ ਰੁਪਇਆ ਵੀ ਇਹਨਾਂ ਨੂੰ ਦੇ ਦੂੰਗਾ ਤੇ ਮੈਂ ਮਸ਼ੀਨ ਲੈ ਆਣੀ ਭਾਈ।
ਮਾਤਾ, ਤੁਸੀਂ ਕਿਸ ਤਰ੍ਹਾਂ ਲਿਆਂਦੀ ਇਹਨਾਂ ਕੋਲ ਮਸ਼ੀਨ?
ਆਹੋ, ਮੈਂ ਲਿਆਂਦੇ ਪੁੱਤਰ, ਮੈਂ ਕਦੋਂ ਕਹਿੰਦੀ ਕਿ ਮੈਂ ਨਹੀਂ ਲਿਆਂਦੇ, ਤੇ ਪਰ ਉਹ ਕੋਈ ਮਜਬੂਰੀ ਹੋ ਜਾਂਦੀ ਕਿਸੇ ਦੀ ਤਾਂ ਬੱਚੇ, ਕੋਈ ਗੱਲ ਨਹੀਂ ਹੈਗੀ, ਮੈਂ ਤਿੰਨਾਂ ਮਹੀਨਿਆਂ ਦੇ ਇਕੱਠੇ ਦੇ ਲਿਆਂਗੀ, ਹੋਰ ਦੱਸੋ।
ਤਿੰਨ ਮਹੀਨੇ ਹੋ ਗਏ, ਕੋਈ ਕਿਸ਼ਤ ਨਹੀਂ ਦਿੱਤੀ। ਉਹ ਵੀ ਉਹ ਨਹੀਂ ਬੀਬੀ, ਨਹੀਂ, ਮੈਂ ਨਹੀਂ, ਮੈਂ ਪੈਸੇ ਲੈ ਕੇ ਜਾਣੇ ਜੋ, ਮੈਨੂੰ ਜੋ ਦੋ ਪੈਸੇ।
ਮਾਤਾ, ਮੇਰੀ ਗੱਲ ਮੇਰੀ ਗੱਲ ਸੁਣੋ ਜੀ। ਇੱਕ ਮਿੰਟ, ਗੱਲ ਕਰਨ ਦਿਓ।
ਤੁਹਾਡਾ ਫਰਜ਼ ਬਣਦਾ ਆਂਟੀ ਜੀ, ਜੇ ਤੁਸੀਂ ਚੀਜ਼ ਲੈ ਕੇ ਆਂਦੀ ਹੈ, ਅਗਲੇ ਉਹ ਕਿਸ਼ਤਾਂ ਦੇ ਤੁਹਾਡਾ ਹੀ ਵਿਹਾਰ ਬਣਨਾ ਸੀਗਾ।
ਆਹੋ, ਉਹ ਤੇ ਹੈਗਾ ਹੀ ਆ ਪੁੱਤਰ।
ਫਿਰ ਤੁਸੀਂ ਇੱਕ ਪਹਿਲੇ ਮਹੀਨੇ ਦੀ ਕਿਸ਼ਤ ਮਿਸ ਕਰਤੀ, ਦੂਜੇ ਮਹੀਨੇ ਦੀ ਵੀ ਕਿਸ਼ਤ ਮਿਸ ਕਰਤੀ ਤੁਸੀਂ।
ਆਹ।
ਤੀਸ ਇਹ ਤੀਸਰਾ ਮਹੀਨਾ ਭਾਜੀ ਕਹਿੰਦੇ ਪਏ ਹੋ ਗਿਆ ਵਾ, ਤਾਂ ਤੁਹਾਨੂੰ ਕਿਸ਼ਤ ਦੇ ਦੇਣੀ ਚਾਹੀਦੀ ਸੀ।
ਉਹ ਪੁੱਤਰ ਕੋਈ ਮਜਬੂਰੀ ਹੁੰਦੀ ਹੈ, ਤੈਨੂੰ ਪਤਾ ਹੀ ਹੈ। ਹੁਣ ਕੰਮ ਕਾਰ ਘੱਟ ਹੈਗਾ, ਜੇ ਕੰਮ ਆ ਜਾਵੇ ਤੇ ਚਲੋ ਕੋਈ ਗੱਲ ਨਹੀਂ, ਆਵੇ ਹੁਣ ਮੈਨੂੰ ਆਵੇ ਚਾਰ ਪੰਜ ਸੂਟ ਆ ਗਏ ਨੇ।
ਆਹ ਹੁਣ ਇਹ ਵੇਖੋ ਕੱਪੜੇ ਸੀਂਦੇ ਪਏ ਸੀ, ਕਿੰਨੇ ਕੰਮ ਨਹੀਂ ਹੈਗਾ।
ਆਹ, ਮੈਂ ਤੁਹਾਨੂੰ ਕਹਿਣ ਡਈ ਚਾਰ ਪੰਜ ਸੂਟ ਅੱਜ ਹੀ ਆਏ ਨੇ, ਹੁਣੇ ਹੀ ਆਏ ਨੇ, ਤੇ ਉਹ ਕੋਈ ਨਹੀਂ, ਮੈਂ ਬਣਾ ਕੇ ਤੇ ਕੋਈ ਨੀ।
ਦੱਸੋ। ਉਹ ਨਹੀਂ ਭਾਈ, ਤੁਸੀਂ ਇਹਨਾਂ ਨੇ ਵੀ ਗੱਲ ਮੰਨੀ, ਮੈਂ ਮਸ਼ੀਨ ਲੈ ਕੇ ਜਾਣੀ।
ਤੁਸੀਂ ਥੋੜੇ ਦਿਨ ਸਬਰ ਕਰ ਲਓ, ਦੋ
ਆਹ,
ਨਹੀਂ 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 ਭਾਜੀ ਨਹੀਂ, ਮੈਂ ਬੈਟਰੀ ਫੋਨ ਕੀਤਾ ਬੈਟਰੀ ਵਾਲੇ ਨੂੰ, ਆਉਣ ਡਿਆ, ਮੈਂ ਰੱਖ ਕੇ ਲੈ ਆਉਣੀ।
ਚਾਰ ਪੰਜ ਦਿਨ ਨਹੀਂ ਕਰੋਗੇ?
ਨਹੀਂ ਪੁੱਤਰ, ਮੈਂ ਮਸ਼ੀਨ ਨਹੀਂ ਦੇ ਦੇ, ਮੈਂ ਮਸ਼ੀਨ ਨਹੀਂ ਦੇਣ ਦੇਣੀ।
ਐਕਟਿਵਾ ਤੇ ਜਾਣੀ ਨਹੀਂ ਹੈ। ਲੈ ਇਹ ਕਿੱਦਾਂ ਦੇਣ ਨਹੀਂ ਦਿੰਦੀ? ਦੱਸੋ ਯਾਰ, ਅਸੀਂ ਪੈਸੇ ਲੈਣੇ ਆ।
ਆਹ ਆਹ ਆਇਆ ਤੇ ਪੈਸੇ ਲੈਣੇ
ਮਾਤਾ, ਇਹ ਜੇ ਮੇਰੀ ਗੱਲ ਸੁਣੋ, ਤੁਸੀਂ ਰੋਕ ਨਹੀਂ ਸਕਦੇ ਉਹਨਾਂ ਨੂੰ, ਉਹਨਾਂ ਨੇ ਕਿਸ਼ਤਾਂ ਹੀ ਦੇ ਦਿੱਤੀ ਤੁਹਾਨੂੰ।
ਆ ਤੇ ਪੁੱਤਰ ਮੈਂ ਕਹਿਣ ਤੇ ਰਹੀ ਹਾਂ।
ਭਾਜੀ, ਕਿੰਨੇ ਪੈਸੇ ਹੈ? ਕਿੰਨੇ ਪੈਸੇ ਨੇ?
ਦਸ ਹਜ਼ਾਰ ਰੁਪਈਆ ਦੀ ਮਸ਼ੀਨ ਦਾ ਸੌਦਾ ਹੋਇਆ ਵਾ, ਇੱਕੋ ਹਜ਼ਾਰ ਰੁਪਈਆ ਦਿੱਤਾ ਉਹਨਾਂ ਨੇ।
ਨਹੀਂ, ਮਸ਼ੀਨ ਹੁਣ ਕਿਸ਼ਤ ਕਿੰਨੀ ਹੈ?
ਤੇ ਤੇ ਹੁਣ ਪੰਦਰਾਂ ਸੌ ਰੁਪਈਆ ਇਕੱਠਾ ਹੋਇਆ ਵਾ।
ਪੰਜ ਸੌ ਰੁਪਏ ਮਹੀਨੇ ਕਿਸ਼ਤ ਕਿੰਨੀ ਹੈ?
ਹਾਂ।
ਚੱਲ ਕੋਈ ਗੱਲ ਨਹੀਂ ਹੈਗੀ, ਮੈਂ ਦੇ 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 ਕੋਈ ਨਹੀਂ, ਕੋਈ ਦੋ ਚਾਰ ਜਿੱਥੇ ਇਹਨਾਂ ਨੇ ਖਲੋਤੀ, ਉਹ ਦੋ ਚਾਰ ਦਿਨ ਖਲੋ ਜਾ। ਹਾਏ ਹਾਏ
ਹਾਂਜੀ।
ਹਾਏ ਪੁੱਤਰ, ਤੂੰ ਕਾਹਨੂੰ ਦੇ ਦਿੱਤੀ? ਉੱਥੇ ਕਿਹੜੀ ਗੱਲ ਹੈਗੀ ਸੀ? ਮੈਂ ਆਪੇ ਕਰਕੇ ਮਿਹਨਤ ਕਰਕੇ ਕੋਈ ਨੀ, ਮੈਂ ਦੇ ਹੀ ਦੇਣੀ ਸੀ। ਤਾਂ ਦੱਸ ਪੁੱਤਰ, ਮੈਂ ਤਾਂ ਤੈਨੂੰ ਜਾਣਦੀ ਨਹੀਂ ਸੀ, ਤੂੰ ਕਰਕੇ ਪੈਸੇ ਫੜਾ ਤੇ ਇਹਨਾਂ ਨੂੰ।
ਆਂਟੀ, ਤੁਸੀਂ ਭਾਵੇਂ ਮੈਨੂੰ ਨਹੀਂ ਜਾਣਦੇ, ਲੇਕਿਨ ਮੈਂ ਤੁਹਾਨੂੰ ਜਾਣਦਾ ਵਾਂ। ਮੇਰੀ ਵਹੁਟੀ ਨਾ ਤੁਹਾਡੇ ਕੋਲ ਸੂਟ ਸਵਾਉਂਦੀ ਹੈ।
ਕਿਹੜੀ ਵਹੁਟੀ?
ਉਹ ਹਰਪ੍ਰੀਤ, ਹਰਪ੍ਰੀਤ, ਹਰਪ੍ਰੀਤ।
ਮੈਨੂੰ ਤਾਂ ਪਤਾ ਹੀ ਹੈ। ਅੱਛਾ ਅੱਛਾ, ਉਹ ਅੱਛਾ ਅੱਛਾ, ਹਾਂ ਉਹ।
ਹਾਂ। ਟੈਨਸ਼ਨ ਨਾ ਲਓ, ਜੇ ਮੈਂ ਪੈਸੇ ਨਾ ਦੇਵਾਂ ਭਾਈ ਨੂੰ, ਤੁਹਾਡੀ ਮਸ਼ੀਨ ਲੈ ਜਾਣੀ ਉਹਨਾਂ।
ਨਹੀਂ ਪੁੱਤਰ, ਚੱਲ ਇਹ ਤੇ ਤੇਰਾ ਬੜਾ ਭਲਾ ਹੋ ਗਿਆ, ਚੱਲ ਚੱਲ ਤੂੰ।
ਨਹੀਂ ਨਹੀਂ, ਮੇਰੀ ਸੁਣੋ ਗੱਲ ਹੁਣ।
ਹਾਂ।
ਭਾਈ ਆ ਪੰਦਰਾਂ ਸੌ ਰੁਪਈਆ ਤੁਸੀਂ ਦੇਤਾ ਵਾ।
ਹਾਂਜੀ।
ਉਹ ਬਾਕੀ ਮਹੀਨੇ ਬਾਅਦ ਕਿਸ਼ਤ ਤੁਸੀਂ ਦੇਈ ਜਾਓਗੇ?
ਆ ਮੈਂ ਦੇ ਦਿਆ ਕਰਾਂ, ਦੇ ਦਿਆ ਕਰਾਂਗੀ, ਕੋਈ ਗੱਲ ਨੀ।
ਵੇਖ ਲਓ ਹੁਣ ਭਾਈ, ਮੈਨੂੰ ਬੇੜਾ ਨਾ ਪਵੇ, ਕਹੂੰਗਾ ਤੁਹਾਡਾ ਹੀ ਬਿਜ਼ਨਸ ਹੈ, ਅਸੀਂ ਰੋਟੀ ਪਾਣੀ ਖਾਣਾ ਹੁੰਦਾ।
ਭਾਜੀ, ਜੇ ਉਹ ਇਹ ਕਿਸ਼ਤ ਤੁਹਾਨੂੰ ਦੇ ਦਿਆ ਕਰਨਗੇ। ਤੁਸੀਂ, ਮੈਂ ਤੁਹਾਨੂੰ ਆਪਣਾ ਨੰਬਰ ਦੇ ਦੇਣਾ ਵਾ। ਜੇ ਬਾਈ ਚਾਂਸ ਉਹ ਕਿਸ਼ਤ ਨਹੀਂ ਦੇਣਗੇ, ਤੁਸੀਂ ਮੈਨੂੰ ਫੋਨ ਕਰੋ।
ਹਾਂ।
ਚਲੋ ਠੀਕ ਹੈ, ਤੁਹਾਨੂੰ ਕਿਸ਼ਤ ਚਾਹੀਦੀ ਹੈ ਨਾ, ਕੋਈ ਗੱਲ ਮੈਂ ਦੇ।
ਮਾਤਾ ਦੀ ਮਸ਼ੀਨ ਤੁਹਾਨੂੰ ਉੱਥੇ ਪਹੁੰਚ- ਉੱਥੇ ਕਿਸ਼ਤ ਪਹੁੰਚੇਗੀ।
ਹਾਂ।
ਠੀਕ ਹੈ, ਤੁਸੀਂ ਇੱਥੇ ਨਹੀਂ ਆਉਣਾ, ਮਸ਼ੀਨ ਦਾ ਕਹਿਣਾ ਹੀ ਨਹੀਂ ਆਉਣਾ।
ਨਹੀਂ ਕੋਈ ਨਹੀਂ, ਮੇਰਾ ਚੱਕਰ ਚੁੱਕਰ ਲੱਗਦਾ ਰਹਿੰਦਾ, ਮੈਂ ਇੱਥੋਂ ਲੈ ਜਾਊਂਗਾ, ਘਰੋਂ ਲੈ ਜਾਊਂਗਾ, ਬਹੁਤੀ ਗੱਲ
ਤੁਸੀਂ
ਆਹੋ, ਚਲੋ ਪੁੱਤਰ ਮੈਂ।
ਕੋਈ ਗੱਲ।
ਲੈ ਕੇ ਜਾਓ, ਜੇ ਨਹੀਂ ਦਿੰਦੇ ਨਾ, ਤੁਸੀਂ ਮੇਰੇ ਨਾਲ ਕੰਟੈਕਟ ਕਰੋ।
ਹਾਂ ਹਾਂ, ਚਲੋ ਬੜੀ ਮਿਹਰਬਾਨੀ ਜੀ ਤੁਹਾਡੀ।
ਠੀਕ ਹੈ, ਮੈਂ ਵੀ
ਹਾਂ
ਮੈਂ ਲੈਣੇ ਨਹੀਂ ਤੇ ਮੈਂ ਅੱਜ ਮਸ਼ੀਨ ਲੈ ਜਾਣੀ।
ਨਹੀਂ, ਉਹ ਸਾਡਾ ਫਰਜ਼ ਹੈਗਾ। ਵੇਖੋ ਕਿ ਤੁਸੀਂ ਵੀ ਕਿ- ਵੇਖੋ, ਤੁਸੀਂ ਵੀ ਪੈਸੇ ਲਾਏ ਨੇ ਤੇ ਤੁਸੀਂ ਚਾਰ ਪੈਸੇ ਤੁਹਾਨੂੰ ਬਚਤ ਨਹੀਂ ਹੋਏਗੀ, ਮਸ਼ੀਨ ਚੁੱਕ ਕੇ ਤੁਹਾਡਾ ਘਾਟਾ ਹੈਗਾ।
ਹਾਂ।
ਹਾਂ,
ਸਾਨੂੰ ਭਾਈ ਇਦਾਂ ਦੇ ਬੰਦੇ ਰੋਜ਼ ਵਾਹ ਪੈਂਦੇ ਰਹਿੰਦੇ, ਹੁਣ ਅਸੀਂ ਕੀ ਕਰੀਏ?
ਤਿੰਨ ਚਾਰ ਮਹੀਨੇ ਤਿੰਨ। ਚਲੋ ਕੋਈ ਗੱਲ ਨਹੀਂ, ਤੁਹਾਨੂੰ ਪੈਸੇ
ਹਾਂ,
ਚਲੋ ਚਲੋ ਚਲੋ, ਕੋਈ ਨਹੀਂ, ਮੈਂ
ਤੁਹਾਡੇ ਮਿਲ ਗਏ ਨਾ?
ਚੰਗਾ ਜੀ, ਮਿਹਰਬਾਨੀ ਬਹੁਤ ਜ਼ਿਆਦਾ।
ਠੀਕ ਹੈ, ਕੋਈ ਗੱਲ ਨਹੀਂ।
ਚਲੋ।
ਚੰਗਾ ਬੀਬੀ, ਹੁਣ ਪੈਸੇ ਦੇ ਜੀ।
ਹਾਂ ਹਾਂ, ਮੈਂ ਦੇ ਦਿਆ, ਦੇ ਦਿਆ ਕਰਾਂ।
ਹਾਂ।
ਹਾਂ, ਸ਼ੁਕਰ ਸ਼ੁਕਰ ਹੈ ਪੁੱਤਰ, ਜੇ ਤੂੰ ਨਾ ਆਉਂਦਾ ਤੇ ਸੱਚਮੁੱਚ ਇਹਨੇ ਮੇਰੀ ਮਸ਼ੀਨ ਚੁੱਕ ਕੇ ਲੈ ਜਾਂਦੀ ਸੀ।
ਠੀਕ ਹੈ।
ਉਹ ਕਹਿਣਾ ਇਹ ਵੀ ਤੇ ਸ਼ੁਕਰ ਹੋਇਆ ਕਿ ਚੱਲ ਤੂੰ ਕਿਸ਼ਤ ਦੇ ਦਿੱਤੀ। ਉਹ ਕਹਿਣਾ ਆ ਸਾਰੇ ਲੋਕੀ ਇਹਨਾਂ ਇਹਨਾਂ ਕੋਲ ਲੈਂਦੇ ਨੇ, ਸਮਾਨ ਸਮੂਨ ਲੈਂਦੇ ਨੇ, ਪਰ ਚਲੋ ਜੇ ਇੱਕ ਅੱਧਾ ਮਹੀਨਾ ਜੇ ਲੇਟ ਹੋ ਵੀ ਗਈ ਕਿਸ਼ਤ ਤੇ ਇੱਥੇ ਕੀ ਹੋ ਗਿਆ? ਆ ਮੈਨੂੰ ਪੱਕਾ ਪਤਾ ਇਹ ਗੁਰਪ੍ਰੀਤ ਨੇ ਭੇਜਿਆ ਹੋਣਾ।
ਮੈਂ ਦੱਸਾਂ ਗੁਰਪ੍ਰੀਤ ਆ ਜਿਹੜੀ ਮੇਰੇ ਗੁਆਂਢ ਹੈਗੀ ਆ।
ਕੌਣ ਗੁਰਪ੍ਰੀਤ?
ਹੂੰ।
ਅੱਛਾ।
ਹਾਂ, ਉਹ ਵੀ ਕੱਪੜੇ ਸਿੰਦੀ ਆ। ਮੈਂ ਕਿਹਾ ਉਹਨੇ ਭੇਜਿਆ ਹੋਣਾ ਮੈਂ।
ਉਹ ਕਿਉਂ ਭੇਜੇਗੀ?
ਆਏ ਹਾਏ, ਉਹ ਪੁੱਤਰ ਤੈਨੂੰ ਮੈਂ ਕੀ ਦੱਸਾਂ, ਆਹ ਸਾਡਾ ਨਾ ਆਹ ਸਵਾਈ ਤੋਂ ਥੋੜਾ ਜਿਹਾ ਨਾ ਝਗੜਾ ਜਿਹਾ ਹੋ ਗਿਆ ਸੀ। ਮੈਂ ਦੱਸ, ਮੈਂ ਤੇ ਨਹੀਂ ਕਹਿੰਦੀ ਗਾਹਕ ਮੇਰੇ ਕੋਲ ਆਣ।
ਅੱਛਾ।
ਤੂੰ ਮੰਗਦੀ ਪੰਜ ਸੌ ਰੁਪਇਆ ਸਵਾਈ, ਮੈਂ ਸਿੰਨੀ ਆ ਦੋ ਸੌ ਰੁਪਏ ਦੇ ਸੂਟ। ਹੁਣ ਗਾਹਕ ਪੰਜ ਸੌ ਥੋੜੀ ਦੇਗਾ?
ਅੱਛਾ।
ਜਿੱਥੇ ਗਾਹਕ ਨੂੰ ਥੋੜੇ ਪੈਸੇ ਵਾਰਾ ਖਾਣਗੇ, ਗਾਹਕ ਨੇ ਤੇ ਉੱਥੇ ਆਣਾ। ਬਸ ਇੰਨੀ ਇੰਨੀ ਗੱਲ ਤੇ ਪਹਿਲਾਂ ਮੇਰੇ ਨਾਲ ਆਈ, ਉਹ ਫਿਰ ਮੇਰੇ ਨਾਲ ਬੋਲ ਬੋਲ ਕੇ ਚਲੀ ਗਈ ਉਹ। ਤੇ ਹੁਣ ਹੋਰ ਕੁਛ ਨਹੀਂ, ਤੇ ਨਹੀਂ ਸਾਰੇ ਪਾਸੇ ਕੋਈ ਚੱਕਰ ਨਹੀਂ ਚੱਲਿਆ, ਤੇ ਹੁਣ ਇਹਨੇ ਹਿੱਸਾ ਵਾਲਾ ਮੇਰੇ ਘਰ ਭੇਜ ਦਿੱਤਾ। ਐਡੀ ਚਲਾਕ ਜਨਾਨੀ ਹੈਗੀ ਆ, ਇਹ ਦੱਸ, ਇੰਨੀ ਚਾਤਰ ਹੈਗੀ ਆ। ਚੱਲ ਕੋਈ ਗੱਲ ਨਹੀਂ ਹੈਗੀ, ਜੇ ਤੂੰ ਭੇਜ ਹੀ ਦਿੱਤਾ ਤੇ ਕੋਈ ਨਹੀਂ, ਮੇਰਾ ਤੇ ਰੱਬ ਦੇ ਸਹਾਈ ਹੋ ਗਿਆ ਨਾ। ਵੇਖ ਲੈ, ਕੋਈ ਨਾ ਕੋਈ ਕਿਸੇ ਨੇ ਭੇਜ ਹੀ ਦਿੱਤਾ ਨਾ। ਚੱਲ ਤੇਰੇ ਵਰਗੇ ਪੁੱਤਰ ਮੈਂ ਕਹਿੰਦੀ ਰੱਬ ਸਾਰਿਆਂ ਨੂੰ ਦੇਵੇ। ਚੱਲ ਤੂੰ ਮੇਰਾ ਟਾਈਮ ਪਾਸ ਕਰ ਦਿੱਤਾ ਆ ਗਿਆ। ਚੱਲ ਤੇਰਾ ਬਹੁਤ ਬਹੁਤ ਧੰਨਵਾਦ। ਕੋਈ ਗੱਲ ਨਹੀਂ ਪੁੱਤਰ, ਮੈਂ ਤੈਨੂੰ ਹੌਲੀ ਹੌਲੀ ਕਰਕੇ ਦੇ।
ਕੋਈ ਨਾ ਆਂਟੀ, ਆਪਣਾ ਸਾਡਾ ਮੈਂ ਤੇ ਇੱਥੋਂ ਲੰਘਦਾ ਪਿਆ ਸਾਂ, ਮੈਂ ਕਿਹਾ ਕੋਈ ਏਦਾਂ ਰੌਲਾ ਪੈਣ ਡਿਆ, ਕੀ ਗੱਲ ਕੀ ਗੱਲ ਹੋ ਗਈ ਹੈ?
ਹਾਂ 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 ਹਾਂ
ਇਹ ਪੁੱਛਾਂ ਤਾਂ ਸਹੀ। ਮੈਂ ਕਿਹਾ ਆਂਟੀ ਦੇ ਆਪਣੇ ਮੇਰੇ ਵਾਕਫ ਵੀ ਹੈਗੇ ਨੇ, ਚਲੋ ਤੁਸੀਂ ਮੈਨੂੰ ਨਹੀਂ ਜਾਣਦੇ। ਵੋਟੀ ਮੈਂ ਇੱਕ ਅੱਧੇ ਵਾਰੀ ਤੁਹਾਡੇ ਕੋਲ ਸੂਟ ਫੜਨ ਆਇਆ, ਤੁਹਾਡੇ ਨਹੀਂ ਧਿਆਨ ਚ ਹੈਗਾ।
ਹਾਂ, ਫਿਰ ਮੈਨੂੰ ਯਾਦ ਨਹੀਂ ਨਾ ਹੁਣ ਤੈਨੂੰ ਪਤਾ ਕਈ ਗਾਹਕ ਗੂਕ ਆਉਂਦੇ ਨੇ, ਪਤਾ ਨਹੀਂ ਨਾ ਕਿਸੇ ਵੇਲੇ ਲੱਗਦਾ।
ਹਾਂ,
ਹਾਂ, ਚੱਲ ਠੀਕ ਹੈ, ਠੀਕ।
ਚਲੋ ਮੈਂ ਗੱਲ ਤੁਹਾਡੀ ਸਮਝਦਾ ਵਾਂ।
ਹਾਂ।
ਅੱਜ ਕੱਲ ਨਾ ਕੋਈ ਕਿਸੇ ਨੂੰ ਵੇਖ ਕੇ ਖੁਸ਼ ਨਹੀਂ ਜੇ ਹੁੰਦਾ।
ਕੁਛ ਨਹੀਂ ਹੁੰਦਾ ਵਾਕਈ, ਕੋਈ ਵਾਕਈ ਹੋਰ।
ਸਹੀ ਗੱਲ ਪੁੱਛੇ ਤੁਸੀਂ ਸਵਾਈ ਘੱਟ ਲੈਂਦੇ ਹੋ, ਉਹ ਸਵਾਈ ਵੱਧ ਲੈਂਦੀ ਹੈ, ਹੈਨਾ?
ਹਾਂ। ਬਦਲ ਹਾਂ
ਉਹਨੇ ਸੋਚਿਆ ਕਿ ਇਹਦਾ ਕੰਮ ਖਰਾਬ ਕਰਦਾ ਸਾਰਾ ਮੈਂ, ਕਿ ਇਹੀ ਮਸ਼ੀਨ ਹੈਗੀ, ਇਹੀ ਜਰੀਆ ਹੈਗਾ, ਤੇ ਮਾਤਾ ਮੁੜ ਕੇ ਦੁਬਾਰਾ ਮਸ਼ੀਨ ਕਿੱਥੋਂ ਲੈਣੀ ਹੈ?
ਕੰਮ ਕੰਮ ਖਰਾਬ ਕਰ ਦੇ। ਹਾਂ, ਬਸ। ਹਾਂ, ਬਸ ਉਹੀ ਹੈ ਨਾ। ਤੇ ਪਰ ਉਹ ਕਹਿੰਦੇ ਜੇ ਕੋਈ ਗੱਲ ਨਹੀਂ ਕਿ ਫਿਰ ਕੀ ਹੈ ਜੇ ਤੂੰ ਤੇ ਪਰ ਮੇਰੀ ਕਿਸਮਤ ਚੰਗੀ ਨਾ, ਜਿਹੜਾ ਤੂੰ ਪੁੱਤਰ ਆ ਗਿਆ ਵਿੱਚ।
ਹਾਂ, ਬਸ ਉਹ
ਚੱਲ ਮਹਾਰਾਜ ਨੇ ਚੱਲ ਤੇਰਾ ਵੀ ਚੱਲ।
ਇਨਸਾਨ ਬੜਾ ਕੁਝ ਸੋਚਦਾ ਵਾ।
ਹਾਂ, ਬਸ ਉਹੀ ਕਹਿਣਾ ਜਾਂ ਕਰ ਹਾਂ, ਬਸ।
ਕਹਿੰਦੇ ਨਾ ਬੰਦਾ ਕਰੇ ਬਥੇਰੀਆਂ, ਕਰਤਾ ਕਰੇ ਸੋਏ। ਬੰਦਾ ਬੜਾ ਕੁਝ ਸੋਚਦਾ, ਮੈਂ ਮਾੜਾ ਇੰਨਾ ਕਰ ਦਵਾਂ, ਇਹ ਕਰ ਦਵਾਂ, ਲੇਕਿਨ ਉਹ ਹੋਣਾ ਉਹੀ ਹੈ ਜੋ ਮਾਲਕ ਨੂੰ ਮਨਜ਼ੂਰ ਹੈ।
ਬੜਾ ਕੋਈ ਹਾਂ, ਪਰ ਨਹੀਂ, ਜੋ ਮਾਲਕ ਨੂੰ ਮਨਜ਼ੂਰ ਹੈ।
ਜੇ ਤੁਸੀਂ ਰੱਬ ਨੂੰ ਮੰਨਦੇ ਹੋ ਨਾ, ਤੇ ਰੱਬ ਤੁਹਾਡੇ ਨਾਲ ਹੈ।
ਹਾਂ, ਬਸ।
ਚੰਗਾ ਆਂਟੀ, ਸਤਿ ਸ਼੍ਰੀ ਅਕਾਲ ਜੀ।
ਚਲੋ ਚੰਗਾ, ਬਹਿ ਪੁੱਤ, ਚਾਹ ਵੀ ਲੈ।
ਬਸ ਜੀ ਬਸ, ਮਿਹਰਬਾਨੀ ਜੀ।
ਚੰਗਾ, ਹਾਂ, ਵੇਖ ਲੈ, ਕੋਈ ਨੀ ਕੋਈ ਨਾ, ਵੇਖ ਲੈ, ਕੋਈ ਨੀ। ਇਹ ਤੇ ਕਹਿੰਦੀ ਹੈ ਕਿ ਚਲੋ ਇਹ ਕੋਈ ਕੰਮ ਹੀ ਨਾ ਕੋਈ ਕਰ ਸਕੇ। ਉਹ ਗਈ ਨਾ, ਵੇਖ ਲੈ, ਮੇਰਾ ਵੀ ਤੇ ਰੱਬ ਸਹਾਈ ਹੈ ਨਾ, ਜਿਹਦੇ ਆਸਰੇ ਮੈਂ ਬੈਠੀ ਹੋਈ ਹਾਂ, ਰੋਟੀ ਪਾਣੀ ਖਾਣ ਡਈ ਹਾਂ। ਉਹ ਇਹਦੀ ਕਿਹੜੀ ਗੱਲ ਹੈ, ਇਹ ਜੋ ਮਰਜ਼ੀ ਕਰੀ ਜਾਵੇ। ਮੇਰੀ ਕਿਸਮਤ ਮੇਰੇ ਨਾਲ, ਤੇਰੀ ਕਿਸਮਤ ਤੇਰੇ ਨਾਲ। ਚਲ ਕੋਈ ਗੱਲ ਨਹੀਂ, ਫੇਰ ਕੀ ਹੈ, ਕੋਈ ਗੱਲ ਨਹੀਂ। ਆਪਾਂ ਤੇ ਆਪਾਂ ਕੰਮ ਕਰੀਏ, ਆਪਾਂ ਤੇ ਬਈ ਹਮ ਕੋਈ ਤੇ ਜਿਹੜੇ ਸੂਟ ਤਿੰਨ ਚਾਰ ਆਏ ਸੂਟ ਆਪਾਂ ਉਹ ਤੇ ਸੀਏ। ਚਲੋ ਬਾਕੀ ਅੱਗੇ ਰੱਬ ਰਾਖਾ, ਕੋਈ ਗੱਲ ਨਹੀਂ ਗੀ। ਜੇ ਪੁੱਤਰ ਨੇ ਮੇਰੀ ਕਿਸ਼ਤ ਦੇ ਦਿੱਤੀ ਹੈ, ਕੋਈ ਗੱਲ ਨਹੀਂ ਗੀ, ਮੈਂ ਕੋਈ ਨੀ ਥੋੜੇ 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 ਕਰਕੇ ਉਹਨੂੰ ਦੇ ਦੇਣੇ ਆ। ਕਿਸ਼ਤ ਦੀ ਕਿਹੜੀ ਗੱਲ ਕਿ ਪੰਜ ਸੌ ਰੁਪਏ ਮਹੀਨਾ ਕਿਸ਼ਤ ਹੈਗੀ, ਮੈਂ ਲਾ ਦਿਆ ਕਰਨੀ। ਉਹ ਐ ਤੇ ਹੁਣ ਮਜਬੂਰੀ ਸੀ ਕੋਈ ਨਾ ਕੋਈ, ਤੇ ਚਲੋ ਹਾਂ।